ਨਹੀਂ, ਖੇਤਾਂ 'ਚੋਂ ਤਾਂ ਚੋਰੀ ਅੱਗੇ ਹੁੰਦੇ ਦੇਖੇ ਸੀਗੇ, ਵੀ ਹੁਣ ਜਮਾ ਘਰਾਂ ਨੂੰ ਆ ਪਏ ਆ। ਹੁਣ ਗ੍ਰਿਡ ਦਾ ਦੇਖ ਲਓ ਤੁਸੀਂ ਵੀ, ਇੱਕ ਇੱਥੋਂ ਆਪਾਂ ਪੱਖੇ ਦੀ ਸਵਿਚ ਔਨ ਕਰਦੇ ਵੀ 100 ਵਾਰ ਸੋਚਦੇ ਆ ਵੀ ਕਿਤੇ ਕੋਈ ਕਰੰਟ ਕਰੰਟ ਵਾਲੀ ਗੱਲ ਨਾ ਹੋਵੇ, ਤੇ ਚੋਰਾਂ ਨੇ ਸਾਰਾ ਕੁਝ ਹੀ ਪੱਟ ਕੇ ਉੱਥੋਂ ਚੋਰੀ ਕਰ ਲਿਆ।
ਲੱਤਾਂ ਬਾਹਾਂ ਬੰਨ੍ਹ ਕੇ ਕੁੱਟਣ ਲੱਗ ਗਏ। ਉਹਦੇ ਬਾਅਦ ਪੁੱਛਣ ਲੱਗ ਗਏ ਸਮਾਨ ਕਿੱਥੇ, ਕੀ ਸਮਾਨ ਪਿਆ ਜੀ।
ਮੈਂ ਬੰਨਿਆ ਪਿਆ ਸੀਗਾ ਜੀ, ਮੇਰੇ ਹੱਥ ਬਾਹਾਂ ਬੰਨੀ ਤੇ ਲੱਤਾਂ ਬੰਨ੍ਹਤੇ ਸੀ ਉਹਨਾਂ ਨੇ, ਤੇ ਉਸ ਤੋਂ ਬਾਅਦ ਉਹਨੂੰ ਪਤਾ ਲੱਗ ਗਿਆ ਵੀ ਇਹ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਨੇ ਫੇਰ ਦੁਬਾਰਾ ਰੁਮਾਲ ਜਿਹਾ ਸੰਘਾਇਆ ਮੈਨੂੰ, ਫੇਰ ਬੰਨ੍ਹਤਾ ਜੀ। ਅਸੀਂ ਤਾਂ ਇੱਕ ਜਾਨ ਬਚਾ ਕੇ ਮਸਾਂ ਨਿਕਲਿਆ ਜੀ 4:30 ਵਜੇ, 4:30 ਵਜੇ ਉਹ ਚਲੇ ਗਏ ਸੀਗੇ।
ਪਹਿਲਾਂ ਮੁਲਾਜ਼ਮਾਂ ਨੂੰ ਬੰਨਿਆ ਗਿਆ, ਫਿਰ ਉਹਨਾਂ ਨੂੰ ਕੁੱਟਮਾਰ ਹੋਈ, ਫਿਰ ਇੱਥੋਂ ਚੋਰੀ ਹੋਈ। ਚੋਰੀ ਹੋਣ ਤੋਂ ਬਾਅਦ ਵੀ ਉਹ ਬੇਡਰ ਰਹੇ, ਡਰੇ ਨਹੀਂ। ਉਹ ਇੱਥੋਂ ਗਏ, ਉੱਥੇ ਉਹਨਾਂ ਦੀ ਜਾ ਕੇ ਗੱਡੀ ਪਲਟਦੀ ਆ। ਗੱਡੀ ਪਲਟਣ ਤੋਂ ਬਾਅਦ ਉਹ ਗੱਡੀ ਜਦੋਂ ਨਾ ਨਿਕਲੀ ਤਾਂ ਇੱਥੇ ਦੁਬਾਰਾ ਆਉਂਦੇ ਨੇ ਗ੍ਰਿਡ 'ਚ, ਦੁਬਾਰਾ ਆ ਕੇ ਇਹਨਾਂ ਦੀ ਜਿਹੜਾ ਵਹੀਕਲ ਹੁੰਦਾ ਉਸ ਨੂੰ ਲੈ ਕੇ ਚੋਰੀ ਕਰਕੇ ਫਰਾਰ ਹੋ ਜਾਂਦੇ ਆ।
ਭਗਵੰਤ ਮਾਨ ਫੜਾ ਮਾਰੀ ਜਾਂਦਾ, ਮੈਂ ਕਰ ਦੂੰ, ਮੈਂ ਕਰ ਦੂੰ, ਕੁਛ ਨਹੀਂ ਬਾਈ ਪੱਲੇ ਤੇ ਗੱਲਾਂ ਵਾਲਾ ਗਾ।
ਇਹ ਤਾਂ ਮਹੀਨੇ 'ਚੋਂ ਕੋਈ ਦਿਨ ਨਹੀਂ ਹੋਊਗਾ ਵੀ ਜਿਹੜਾ ਐ ਲੰਘ ਜਾਏ, ਸਾਨੂੰ ਸੁਣਨ ਨੂੰ ਰੋਜ਼ ਮਿਲਦੀ ਆ ਇੱਕ ਅੱਧੀ ਵਾਰਦਾਤ ਇਹ ਜੀ।
ਉਹਨਾਂ ਕੋਲੇ ਕਹਿੰਦੇ ਗਾਡਰ ਗੁੱਡਰ ਸਾਡੇ ਜਿੰਦੇ ਟਰੰਕ ਤੋੜੇ ਜੀ, ਤੇ ਉਹਨਾਂ ਨੇ ਜਿੰਦੇ ਤੋੜਤੇ, ਗਾਡਰ ਉਹਨਾਂ ਦੇ ਕੋਲੇ ਸੀ, ਸਾਡੇ ਤਿੰਨ ਚਾਰ ਟਰੰਕ ਪਏ ਨੇ ਜੀ ਉੱਥੇ, ਉਹ ਸਾਰੇ ਤੋੜ ਕੇ ਜਿਹੜਾ ਮਾੜਾ ਮਾੜਾ ਸਮਾਨ ਹੱਥ ਲੱਗਿਆ ਲੈ ਗਏ।
RMB television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ। ਅਸੀਂ ਪਹੁੰਚੇ ਹਾਂ ਜ਼ਿਲ੍ਹਾ ਬਰਨਾਲਾ ਦੇ ਪਿੰਡ ਸੁਖਪੁਰਾ। ਇੱਥੇ ਇੱਕ ਬਿਜਲੀ ਦੀ ਗ੍ਰਿਡ ਦੇ ਵਿੱਚ ਚੋਰਾਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। 100 ਦੇ ਕਰੀਬ ਬਿਜਲੀ ਵਾਲੇ ਬੈਟਰੀ ਚੁੱਕ ਕੇ ਲੈ ਗਏ। ਪਹਿਲਾਂ ਮੁਲਾਜ਼ਮਾਂ ਨੂੰ ਬੰਨਿਆ, ਉਹਨਾਂ ਨੂੰ ਕੁੱਟਿਆ ਤੇ ਉਸ ਤੋਂ ਬਾਅਦ ਇਹ ਚੋਰੀ ਨੂੰ ਅੰਜਾਮ ਦਿੱਤਾ ਗਿਆ। ਪਿੰਡ ਵਾਸੀ ਇੱਥੇ ਇਕੱਠੇ ਹੋਏ ਨੇ, ਬਿਜਲੀ ਦੇ ਮੁਲਾਜ਼ਮ ਜਈ ਸਾਹਿਬ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਵਾਰਦਾਤ ਕਦੋਂ ਤੇ ਕਿੱਥੇ ਹੋਈ ਹੈ। ਬਾਈ ਜੀ, ਤੁਸੀਂ ਸਰਪੰਚ ਸਾਹਿਬ ਹੋ ਇਸ ਪਿੰਡ ਦੇ, ਬਾਈ ਇਹ ਵਾਰਦਾਤ ਨੂੰ ਅੰਜਾਮ ਕਦੋਂ ਦਿੱਤਾ ਗਿਆ?
12 ਵਜੇ ਤੋਂ ਲੈ ਕੇ ਸਵੇਰੇ 4:30 ਵਜੇ ਤੱਕ ਅੰਜਾਮ ਦਿੱਤਾ ਗਿਆ ਜੀ, ਜਿਹਦੇ ਵਿੱਚ ਕਿ ਤਕਰੀਬਨ 8-9 ਅਣਪਛਾਤੇ ਵਿਅਕਤੀ ਸੀਗੇ। ਇੱਥੇ ਸਾਡੇ ਗ੍ਰਿਡ ਦੇ ਉੱਤੇ ਮੰਨ ਕੇ ਚੱਲੋ ਦੋ ਕਰਮਚਾਰੀ ਸੀਗੇ, ਜਿਨ੍ਹਾਂ ਨੂੰ ਕਿ ਬੁਰੀ ਹਾਲਤ ਨਾਲ ਕੁੱਟਿਆ ਪਿੱਟ ਗਿਆ ਗਾ। ਉਹ ਤੋਂ ਬਾਅਦ ਉਹਨਾਂ ਨੂੰ ਬੰਨ੍ਹ ਕੇ ਇੱਥੇ ਛੱਡ ਗਏ ਨੇ ਤੇ ਉਹਦੇ ਵਿੱਚੋਂ 100 ਦੇ ਕਰੀਬ ਨੇ ਇੱਥੇ ਬੈਟਰੀਆਂ ਚੱਕੇ ਗਏ ਨੇ ਤੇ ਹੋਰ ਵੀ ਮੰਨ ਕੇ ਬਿਜਲੀ ਦਾ ਜੋ ਕੋਈ ਕੀਮਤੀ ਸਮਾਨ ਸੀ ਉਹ ਵੀ ਚੋਰੀ ਹੋਇਆ ਗਾ। ਉਸ ਤੋਂ ਬਾਅਦ ਜਦੋਂ ਸੁਬਾਹ ਚਲੇ ਗਏ ਨੇ ਜੀ, ਤੇ ਇੱਥੇ ਦੇ ਨਾਲ ਇੱਥੋਂ ਗ੍ਰਿਡ ਚੋਂ ਨਿਕਲਦੇ ਉਹਨਾਂ ਦੀ ਗੱਡੀ ਦੇ ਵਿੱਚ ਕੋਈ ਅਚਾਨਕ ਕੋਈ ਪ੍ਰੋਬਲਮ ਆਈ, ਉਹ ਪਲਟ ਗਈ ਉੱਥੇ। ਉਹਦੇ ਵਿੱਚ ਕੀ ਹੋਇਆ ਜੀ, ਉਹ ਤੋਂ ਬਾਅਦ ਗ੍ਰਿਡ ਦੇ ਵਿੱਚ ਦੁਬਾਰੇ ਇੰਨੇ ਬੇਖੌਫ ਸੀ ਉਹ ਕਿ ਗ੍ਰਿਡ ਵਿੱਚ ਵਾਪਸ ਆਏ। ਇੱਥੇ ਇੱਕ ਛੋਟਾ ਹਾਥੀ ਕਹਿੰਦੇ ਨੇ ਆਪਾਂ ਗੱਡੀ ਖੜੀ ਸੀਗੀ, ਉਹਨੂੰ ਲੈ ਕੇ ਗਏ ਨੇ ਉਹ। ਉਹਦੇ ਵਿੱਚੋਂ ਸਮਾਨ ਨੂੰ ਧਰ ਕੇ ਕੁਛ ਸਮਾਨ ਇੱਥੇ ਹੀ ਰਹਿ ਗਿਆ, ਕੁਛ ਨੂੰ ਲੈ ਗਏ ਨੇ ਉਹ। ਤੇ ਅੱਜ ਅਸੀਂ ਧਰਨਾ ਵੀ ਲਾਇਆ ਸੀ ਪੱਖੋਂ ਕੈਂਚੀਆਂ। ਉਸ ਤੋਂ ਬਾਅਦ ਪ੍ਰਸ਼ਾਸਨ ਨੇ ਸਾਨੂੰ ਮੰਨ ਕੇ ਵਿਸ਼ਵਾਸ ਦਿਵਾਇਆ ਗਾ ਕਿ 2 ਦਿਨਾਂ ਦੇ ਵਿੱਚ ਵਿੱਚ ਅਸੀਂ ਚੋਰ ਫੜ ਕੇ ਸਾਰੇ ਤੁਹਾਡੇ ਵੀ ਮੂਹਰੇ ਕਰਾਂਗੇ ਤੇ ਬਣਦੀ ਕਾਰਵਾਈ ਕਰਾਂਗੇ।
ਬਾਈ ਜੀ, ਕਿੰਨਾ ਕੁ ਸਮਾਨ ਇੱਥੋਂ ਚੋਰੀ ਹੋਇਆ? ਤੁਸੀਂ ਮੁਲਾਜ਼ਮ ਹੋ ਇਸ ਗ੍ਰਿਡ ਦੇ, ਤਾਂ ਕਿੰਨਾ ਕੁ ਸਮਾਨ ਸੀਗਾ ਜੋ ਲੈ ਕੇ ਗਏ ਚੋਰ?
ਦੇਖੋ ਜੀ, ਜਿਹੜੀ ਰਾਤੀ ਘਟਨਾ ਵਾਪਰੀ ਹੈ, ਇਹ ਬਹੁਤ ਹੀ ਮੰਦਭਾਗੀ ਹੈ, ਕਿਉਂਕਿ ਸਾਡਾ ਜਿਹੜਾ ਸਟਾਫ ਆ ਰਾਊਂਡ ਦੀ ਕਲੋਕ ਹੀ ਡਿਊਟੀਆਂ 'ਤੇ ਤੈਨਾਤ ਰਹਿੰਦਾ ਗਾ ਖਪਤਕਾਰਾਂ ਨੂੰ ਨਿਰਵਿਘਨ ਸਪਲਾਈ ਦੇਣ ਲਈ। ਪਰੰਤੂ ਜਿਹੜੀ ਰਾਤ ਘਟਨਾ ਵਾਪਰੀ ਹੈ, ਬਹੁਤ ਹੀ ਮੰਦਭਾਗੀ ਹੈ। ਸਾਡੇ ਔਨ ਡਿਊਟੀ ਮੁਲਾਜ਼ਮਾਂ ਨੂੰ ਉਹ ਅਣਪਛਾਤੇ ਵਿਅਕਤੀਆਂ ਵੱਲੋਂ ਬੰਦੀ ਬਣਾ ਕੇ, ਬੇਹੋਸ਼ ਕਰਕੇ ਅਤੇ ਰਾਤ ਦੇ ਤਕਰੀਬਨ ਅੰਦਾਜ਼ਨ ਰਾਤ ਦੇ 12 ਤੋਂ ਲੈ ਕੇ ਤਕਰੀਬਨ 3-4 ਵਜੇ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਵਿੱਚ ਹਜੇ ਤਫਤੀਸ਼ ਚੱਲ ਰਹੀ ਹੈਗੀ, ਜਿਸ ਵਿੱਚ ਤਕਰੀਬਨ 100 ਤੋਂ ਪਲੱਸ ਜਿਹੜੇ ਸਾਡੇ ਗ੍ਰਿਡ ਨੂੰ ਜ਼ਰੂਰੀ ਸਾਡਾ ਅੰਗ ਹੁੰਦੇ ਨੇਗੇ, ਬੈਟਰੀ ਦੇ ਜਿਹੜੇ ਮਤਲਬ ਸੈੱਲ ਨੇਗੇ, ਉਹ ਚੋਰੀ ਕੀਤੇ ਗਏ ਨੇ ਅਤੇ ਹੋਰ ਵੀ ਕਾਫੀ ਕੀਮਤੀ ਸਮਾਨ ਚੋਰੀ ਕੀਤਾ ਗਿਆ। ਗ੍ਰਿਡਾਂ ਦੇ ਜਿਹੜੇ ਮੁਲਾਜ਼ਮ ਸੀ ਔਨ ਡਿਊਟੀ, ਉਹਨਾਂ ਦੀ ਕੁੱਟਮਾਰ ਕਾਫੀ ਕੀਤੀ ਗਈ। ਉਹ ਸਾਡਾ ਮਤਲਬ ਪ੍ਰਸ਼ਾਸਨ ਵੱਲੋਂ, ਸਾਡੇ ਸਟਾਫ ਵੱਲੋਂ ਉਹਨਾਂ ਨੂੰ ਹਸਪਤਾਲ ਮੁੱਢਲੀ ਸਹਾਇਤਾ ਲਈ ਦਾਖਲ ਕਰਵਾ ਦਿੱਤਾ ਗਿਆ। ਅਤੇ ਬਾਕੀ ਰਹੀ ਗੱਲ ਸਾਡੇ ਮੁਲਾਜ਼ਮਾਂ ਦੇ ਜਿਹੜੇ ਫੋਨ ਵਗੈਰਾ ਵੀ ਸੀ, ਉਹ ਵੀ ਉਹਨਾਂ ਚੋਰਾਂ ਵੱਲੋਂ ਚੋਰੀ ਕਰਕੇ ਨਾਲ ਲਿਜਾਏ ਗਏ ਨੇਗੇ। ਤੁਸੀਂ ਇਹਨੇ ਦੇਖੋ ਵੀ ਉਹ ਐਡੇ ਬੇਖੌਫ ਸੀਗੇ, ਉਹਨਾਂ ਦੀ ਘਬਰਾਏ ਹੋਇਆਂ ਦੀ ਇੱਥੇ ਗੱਡੀ ਸਾਡੇ ਨਜ਼ਦੀਕ ਹੀ ਤਕਰੀਬਨ 150 ਗਜ ਦੀ ਦੂਰੀ 'ਤੇ ਉਹ ਪਲਟ ਜਾਂਦੀ ਹੈ ਅਤੇ ਗ੍ਰਿਡ 'ਤੇ ਉਹ ਆ ਕੇ ਇੱਥੇ ਖੜ੍ਹਾ ਜੋ ਮਤਲਬ ਛੋਟਾ ਹਾਥੀ ਜਿਹਨੂੰ ਕਹਿੰਦੇ, ਉਹ ਗੱਡੀ ਲੈ ਕੇ ਗਏ ਨੇਗੇ। ਉਸ ਤੋਂ ਬਾਅਦ ਇਹ ਘਟਨਾ ਨੂੰ ਅੰਜਾਮ ਦਿੱਤਾ। ਅਤੇ ਹੁਣ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਿਆ ਸਾਡੇ ਤਕਰੀਬਨ ਪੰਜਾਬ ਦੇ ਵਿੱਚ ਜਗਰਾਉਂ ਦੇ ਨੇੜੇ ਪਿੰਡ ਪੱਬੀਆਂ ਸ਼ਹਿਰ ਕੇ ਵੀ ਪੱਬੀਆਂ ਗ੍ਰਿਡ ਵਿਖੇ ਵੀ ਸਾਡੇ ਔਨ ਡਿਊਟੀ ਮੁਲਾਜ਼ਮ 'ਤੇ ਹਮਲਾ ਕਰ ਦਿੱਤਾ ਗਿਆ। ਉਹ ਜੇਰੇ ਇਲਾਜ ਆ ਜਗਰਾਉਂ ਹਸਪਤਾਲ ਵਿਖੇ। ਅਸੀਂ ਪ੍ਰਸ਼ਾਸਨ ਅਤੇ ਸਾਡੇ ਡਿਪਾਰਟਮੈਂਟ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਔਨ ਡਿਊਟੀ ਮੁਲਾਜ਼ਮਾਂ ਨੂੰ ਜਿਹੜੀ ਸੁਰੱਖਿਆ ਮੁਹੱਈਆ ਕਰਾਈ ਜਾਵੇ, ਸਾਰੇ ਹੀ ਸਬ ਸਟੇਸ਼ਨਾਂ 'ਤੇ ਜਿਹੜੇ ਕੈਮਰੇ ਹੈਗੇ ਉਹ ਲਗਾਏ ਜਾਣ, ਤਾਂ ਜੋ ਆਪਣੇ ਜਿਹੜੇ ਕਰਮਚਾਰੀ ਆ ਬੇਖੌਫ ਹੋ ਕੇ, ਬੇਡਰ ਹੋ ਕੇ ਡਿਊਟੀ ਕਰ ਸਕਣ, ਕਿਉਂਕਿ ਇਹ ਪਬਲਿਕ ਅਦਾਰਾ ਦੇਖੋ, ਸਾਡੇ ਕੋਲੇ ਪਬਲਿਕ ਦਿਨ ਰਾਤ ਆਉਂਦੀ ਜਾਂਦੀ ਰਹਿੰਦੀ ਹੈ। ਕੌਣ ਚੋਰ ਆ, ਕੀ ਹੈ, ਇਹ ਹੁਣ ਪਹਿਚਾਣ ਕਰਨੀ ਬਹੁਤ ਔਖੀ ਹੋ ਜਾਂਦੀ ਹੈ, ਕਿਉਂਕਿ ਪਬਲਿਕ ਅਦਾਰਾ ਕੋਈ ਵੀ ਮੁਲਾਜ਼ਮ ਹੈ ਜਾਂ ਕੋਈ ਆਪਣੇ ਖਪਤਕਾਰ ਆ, ਸਪਲਾਈ ਸੰਬੰਧੀ ਆ ਜਾਂਦਾ। ਪਤਾ ਵੀ ਲੱਗਿਆ, ਕਹਿੰਦੇ ਤਕਰੀਬਨ ਸਪਲਾਈ ਸਾਡੇ ਚੱਲਦੀ ਹੈ 4 ਕੁ ਵਜੇ, ਕੋਈ ਖਪਤਕਾਰ 4:30 ਵਜੇ ਆਇਆ, ਉਸ ਦੀ ਵੀ ਕਾਫੀ ਕੁੱਟਮਾਰ ਕੀਤੀ ਗਈ ਹੈ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਇਹ ਘਟਨਾ ਨੂੰ ਅੰਜਾਮ ਦੇਣ ਵਾਲੇ ਮਾੜੇ ਅਨਸਰ ਨੇਗੇ, ਉਹਨਾਂ ਨੂੰ ਜਲਦ ਨੱਥ ਪਾਈ ਜਾਵੇ, ਤਾਂ ਜੋ ਜਿਹੜੀ ਪਬਲਿਕ ਆ ਅਤੇ ਮੁਲਾਜ਼ਮ ਆ ਆਪਣਾ ਸੁੱਖ ਦੀ ਜਾਂ ਕਹਿ ਦਈਏ ਵੀ ਆਰਾਮ ਨਾਲ ਡਿਊਟੀ ਕਰ ਸਕਣ ਅਤੇ ਪਬਲਿਕ ਨੂੰ ਜਿਹੜੀ ਨਿਰਵਿਘਨ ਬਿਜਲੀ ਆ ਉਹ ਅਸੀਂ ਮੁਹੱਈਆ ਕਰਾ ਸਕੀਏ। ਇਸ ਗ੍ਰਿਡ ਦੇ ਪ੍ਰਭਾਵਿਤ ਹੋਣ ਨਾਲ ਤੁਸੀਂ ਦੇਖ ਰਹੇ ਹੋ, ਮੈਂ ਕੈਮਰਾਮੈਨ ਨੂੰ ਚਾਹੂੰਗਾ ਕਿ ਉਹ ਕਵਰ ਕਰ ਲੈਣ, ਤਕਰੀਬਨ 8 ਤੋਂ 10 ਪਿੰਡਾਂ ਦੀ ਜਿਹੜੀ ਸਪਲਾਈ ਆ ਪ੍ਰਭਾਵਿਤ ਹੋਈ ਹੈ। ਸਾਰੇ ਜਾਣੂ ਨੇ ਕਿ ਬਿਜਲੀ ਦੇ ਇੱਕ ਇਹ ਸਾਡਾ ਅਹਿਮ ਅੰਗ ਬਣ ਗਈ ਹੈ ਕਿ ਸਾਡੇ ਤੋਂ 5-10 ਮਿੰਟ ਦਾ ਜਿਹੜਾ ਕੱਟ ਵੀ ਹੈ ਪਬਲਿਕ ਤੋਂ ਬਰਦਾਸ਼ਤ ਨਹੀਂ ਹੁੰਦਾ, ਪਰੰਤੂ ਇਹ ਸਪਲਾਈ ਹੈ ਜਿਹੜੀ ਸਵੇਰ ਤੋਂ ਬੰਦ ਪਈ ਹੈ। ਸਾਡਾ ਉੱਚ ਅਧਿਕਾਰੀ ਦੇ ਧਿਆਨ 'ਚ ਆ ਅਤੇ ਅਸੀਂ ਸਾਰਾ ਸਾਡਾ ਸਟਾਫ ਆ ਜਿਹੜਾ ਅਸੀਂ ਸਪਲਾਈ ਨੂੰ ਬਹਾਲ ਕਰਨ ਵਿੱਚ ਲੱਗੇ ਹੋਏ ਹਾਂ। ਜਲਦ ਤੋਂ ਜਲਦ ਇਹ ਸਿਸਟਮ ਨੂੰ ਚਾਲੂ ਕਰਕੇ, ਪ੍ਰਬੰਧ ਕਰਕੇ ਪਬਲਿਕ ਨੂੰ ਜਿਹੜੀ ਸਪਲਾਈ ਆ ਉਹ ਮੁਹੱਈਆ ਕਰਨ ਲਈ ਅਸੀਂ ਤਤਪਰ ਹਾਂ। ਸਾਡੇ ਉੱਚ ਅਧਿਕਾਰੀ ਵੀ ਇੱਥੇ ਮੌਜੂਦ ਨੇ ਅਤੇ ਮੈਂ ਇੰਨਾ ਹੀ।
ਜਦੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਸ ਟਾਈਮ ਬਿਜਲੀ ਚੱਲ ਰਹੀ ਸੀ?
ਹਾਂਜੀ ਹਾਂ, ਇਹ ਜਿਹੜੇ ਮੁਲਾਜ਼ਮ ਆ, ਮਤਲਬ ਮੁਲਾਜ਼ਮ ਡਿਊਟੀ 'ਤੇ ਸੀਗੇ, ਜਦੋਂ ਇਹ ਮਤਲਬ ਦੱਸਣ ਅਨੁਸਾਰ, ਉਹਨਾਂ ਦੇ ਬਿਆਨ ਅਨੁਸਾਰ ਵੀ ਜਦੋਂ ਇਹ ਅਣਪਛਾਤੇ ਵਿਅਕਤੀ ਜਿਹੜੇ ਆਏ ਹੈਗੇ, ਉਹਨਾਂ ਦੇ ਮੂੰਹ ਵਗੈਰਾ ਬੰਨੇ ਹੋਏ ਸੀਗੇ, ਉਹ ਸਪਲਾਈ ਚੱਲ ਰਹੀ ਸੀ। ਦੇਖੋ, ਸ਼ਹਿਰੀ ਸਪਲਾਈ ਚੱਲਦੀ ਸੀ, ਜਿਹੜੀ ਖੇਤਾਂ ਵਾਲੀ ਸਪਲਾਈ ਆ ਉਹ ਤਕਰੀਬਨ ਸਵੇਰੇ 3:30 ਵਜੇ ਚੱਲਣੀ ਹੁੰਦੀ ਹੈ।
ਫਿਰ ਉਹਨਾਂ ਨੂੰ ਲਾਈਟ ਦਾ ਵੀ ਕੋਈ ਖੌਫ ਨਹੀਂ ਰਿਹਾ ਕਿ ਸ਼ਾਇਦ ਲਾਈਟ ਕੋਈ ਦੁਰਘਟਨਾ ਵੀ ਹੋ ਸਕਦੀ ਸੀ ਜੇ ਲਾਈਟ ਨਾ ਲੱਗ ਜਾਂਦੇ ਤਾਂ?
ਦੇਖੋ, ਇਹ ਤਾਂ ਹੁਣ ਆਪਾਂ ਹੀ ਕਹਿ ਸਕਦੇ ਹਾਂ ਵੀ ਇਹ ਚੋਰਾਂ ਦੇ ਜਿਹੜੇ ਇਰਾਦੇ ਆ ਜਾਂ ਬੇਖੌਫ ਹੋ ਕੇ, ਕਿਉਂਕਿ ਬਿਜਲੀ ਨੂੰ ਕੋਈ ਹੱਥ ਪਾਉਣਾ ਖਾਲਾ ਜੀ ਦਾ ਵਾੜਾ ਨਹੀਂ ਹੈ, ਉਹ ਇੰਨੇ ਹੀ ਬੇਡਰ ਸੀ ਕਿ ਚੱਲਦੇ ਸਿਸਟਮ ਨੂੰ ਹੱਥ ਪਾ ਕੇ ਇਹ ਚੋਰੀ ਨੂੰ ਅੰਜਾਮ ਦੇ ਕੇ ਗਏ ਆ। ਪਰੰਤੂ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹ ਬਹੁਤ ਹੀ ਮੰਦਭਾਗੀ ਘਟਨਾ ਹੈਗੀ, ਕਿਉਂਕਿ ਇਸ ਨਾਲ ਕਿਉਂਕਿ ਸਾਰੇ ਮੁਲਾਜ਼ਮਾਂ ਦੇ ਵਿੱਚ, ਕਰਮਚਾਰੀਆਂ ਵਿੱਚ, ਖਾਸ ਕਰਕੇ ਗ੍ਰਿਡ ਸਟਾਫ ਵਿੱਚ ਸਹਿਮ ਦਾ ਮਾਹੌਲ ਹੈ, ਕਿਉਂਕਿ ਅਸੀਂ ਜੀ ਰਾਊਂਡ ਦੀ ਕਲੋਕ ਇੱਥੇ ਡਿਊਟੀ ਦਿੰਦੇ ਆਂਗੇ, ਠੀਕ ਹੈ ਨਾ। ਅਸੀਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ, ਮਹਿਕਮੇ ਨੂੰ ਵੀ ਅਪੀਲ ਕਰਦੇ ਹਾਂ ਵੀ ਸਾਡੀ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਜਿਹੜੇ ਸਾਡੇ ਗ੍ਰਿਡ ਕਰਮਚਾਰੀ ਆ ਜਾਂ ਸਾਡੇ ਬਿਜਲੀ ਮੁਲਾਜ਼ਮ ਨੇ, ਕਿਉਂਕਿ ਇਹ ਘਟਨਾ ਹੁਣ ਦਿਨ ਪਰ ਦਿਨ ਵੱਧਦੀਆਂ ਜਾ ਰਹੀਆਂ ਨੇ, ਕਿਉਂਕਿ ਟਰਾਂਸਫਾਰਮਰਾਂ ਦੀ ਚੋਰੀ ਤੱਕ ਪਹਿਲਾਂ ਅਸੀਂ ਪਿੰਡਾਂ ਚੋਰੀ ਆਮ ਸੁਣਦੇ ਸੀ, ਹੁਣ ਤਾਂ ਗ੍ਰਿਡਾਂ ਨੂੰ ਪੈ ਗਿਆ। ਦੇਖੋ, ਇਹ ਹੁਣ ਸ਼ਰਾਰਤੀ ਅਨਸਰਾਂ ਦੇ ਜਾਂ ਮਾੜੇ ਅਨਸਰਾਂ ਦੇ ਕਹਾਂਗੇ ਹੌਸਲੇ ਇੰਨੇ ਬੁਲੰਦ ਹੋ ਗਏ ਕਿ ਚੱਲਦੇ ਸਿਸਟਮ ਨੂੰ ਹੀ ਚੋਰੀ ਕਰਨ ਨੂੰ ਪੈ ਗਿਆ। ਪ੍ਰਸ਼ਾਸਨ ਨੂੰ ਅਪੀਲ ਆ ਵੀ ਇਹਨਾਂ ਨੂੰ ਜਲਦ ਤੋਂ ਜਲਦ ਨੱਥ ਪਾ ਕੇ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਹੈ। ਬਾਕੀ ਜਿਹੜੇ ਕਿੰਨਾ ਕੁ ਨੁਕਸਾਨ ਹੋਇਆ ਇਹ ਹਜੇ ਤਫਤੀਸ਼ ਚੱਲ ਰਹੀ ਹੈਗੀ, ਜਿੰਨਾ ਵੀ ਕੋਈ ਹੋਇਆ ਅਸੀਂ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਇਹ ਜਾਣਕਾਰੀ ਪਬਲਿਕ ਨੂੰ ਦਿੰਦੇ ਰਹਾਂਗੇ। ਫਿਲਹਾਲ ਅਸੀਂ ਆਪਣੇ ਸਟਾਫ ਵੱਲੋਂ ਅਤੇ ਉੱਚ ਅਧਿਕਾਰੀਆਂ ਦੀਆਂ ਹਦਾਇਤਾਂ ਅਨੁਸਾਰ ਪਬਲਿਕ ਨੂੰ ਸਪਲਾਈ ਮੁਹੱਈਆ ਕਰਨ ਵਿੱਚ ਜੁਟੇ ਹਾਂ। ਜਲਦ ਤੋਂ ਜਲਦ ਹੀ ਪਬਲਿਕ ਨੂੰ ਸਪਲਾਈ ਮੁਹੱਈਆ ਕਰ ਦਿੱਤੀ ਜਾਊਗੀ। ਧੰਨਵਾਦ ਜੀ।
ਬਾਈ ਜੀ, ਕਿਵੇਂ ਦੇਖਦੇ ਹੋ ਇਹ ਵਾਰਦਾਤਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ? ਸਰਕਾਰ ਤਾਂ ਕਹਿ ਰਹੀ ਕਿ ਸਾਡੇ ਵੱਲੋਂ ਇਹਨਾਂ ਤੇ ਨੱਥ ਪਾਈ ਜਾ ਰਹੀ ਹੈ, ਚੋਰਾਂ ਦੇ ਵੱਲੋਂ ਜਾਂ ਨਸ਼ੇੜੀਆਂ ਦੇ ਵੱਲੋਂ ਇਹ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਪਹਿਲਾਂ ਤਾਂ ਅਸੀਂ ਧੰਨਵਾਦ ਕਰਾਂਗੇ RMB television ਨੇ ਜਿਹੜੀ ਇਹ ਕਵਰੇਜ ਕੀਤੀ ਆ। ਤਾਂ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ ਬਾਈ, ਇੱਥੇ ਇਹ ਦੇਖੋ ਕਿ ਪਹਿਲਾਂ ਤਾਂ ਚਾਰ ਦੀਵਾਰੀ ਨਹੀਂ ਹੈਗੀ ਗ੍ਰਿਡ ਦੇ ਆਰੇ ਪਾਸੇ, ਉਹ ਗ੍ਰਿਡ ਦੇ ਆਲੇ ਦੁਆਲੇ ਚਾਰ ਦੀਵਾਰੀ ਨਹੀਂ, ਔਰ ਇਹ ਤਾਰਾਂ ਲੱਗੀਆਂ ਹੋਈਆਂ ਨੇ ਜਿਹੜੀ ਬਾੜ ਕੀਤੀ ਹੋਈ ਆ, ਕੀ ਇਹ ਤਾਰਾਂ ਦੇ ਰੋਕ ਸਕਣਗੀਆਂ ਉਹਨਾਂ ਲੋਕਾਂ ਨੂੰ ਜਿਹੜੇ ਸ਼ਰਾਰਤ ਕਰਦੇ ਨੇ? ਦੂਸਰੀ ਗੱਲ ਜਿਹੜੀ ਪ੍ਰਸ਼ਾਸਨ ਦੀ ਆ, ਪ੍ਰਸ਼ਾਸਨ ਇੱਥੇ ਸਵੇਰੇ DSP ਤਪਾ ਔਰ ਭਦੌੜ ਹਲਕੇ ਦੀ ਪੂਰੀ ਪੁਲਿਸ, ਬਰਨਾਲੇ ਜ਼ਿਲ੍ਹੇ ਦੀ ਪੂਰੀ ਪੁਲਿਸ ਜਿਹੜੀ ਕਿ ਇੱਥੇ ਖੜ੍ਹੀ ਅਸੀਂ ਦੇਖੀ ਆ, ਤਾਇਨਾਤ ਸੀ। ਪਰ ਸਵਾਲ ਇੱਥੇ ਇਹ ਖੜ੍ਹਾ ਹੁੰਦਾ ਕਿ ਤੁਸੀਂ ਪਹਿਲਾਂ ਹੀ ਕਿਉਂ ਨਹੀਂ ਉਹ ਚੀਜ਼ਾਂ ਦਾ ਪ੍ਰਬੰਧ ਕਰਦੇ, ਹੈ ਨਾ? ਜਿਵੇਂ ਹੁਣ ਇੱਥੇ ਦੋ ਮੁਲਾਜ਼ਮ ਨੇ, ਜੇਈ ਸਾਹਿਬ ਨੇ ਦੱਸਿਆ ਕਿ ਰਾਤ ਨੂੰ ਇੱਥੇ ਦੋ ਮੁਲਾਜ਼ਮਾਂ ਦੀ ਡਿਊਟੀ ਆ, ਭਰਤੀ ਕੋਈ ਹੈ ਨਹੀਂ, ਨਵੀਂ ਭਰਤੀ ਕੋਈ ਨਹੀਂ ਹੋ ਰਹੀ, ਕੱਚੇ ਮੁਲਾਜ਼ਮ ਬਿਲਕਦੇ ਫਿਰ ਰਹੇ ਆ, ਕੱਚੇ ਮੁਲਾਜ਼ਮ ਹਾੜੇ ਕੱਢਦੇ ਰਹੇ ਆ, ਕਹਿੰਦੇ ਕਿ ਸਾਨੂੰ ਭਰਤੀ ਕਰ ਲਓ, ਅਸੀਂ ਆਪਣੀਆਂ ਜਿਹੜੀਆਂ ਨੌਕਰੀਆਂ ਨੇ ਉਹਨਾਂ ਦੇ ਵੀ ਬਚਤ ਹੋ ਜੇ ਔਰ ਨਵੇਂ ਜਿਹੜੇ ਮੁਲਾਜ਼ਮ ਆ ਉਹ ਵੀ ਭਰਤੀ ਹੋ ਜਾਣ ਔਰ ਇਹ ਜਿਹੜੀਆਂ ਇਮਾਰਤਾਂ ਨੇ ਇਹ ਵੀ ਸੁਰੱਖਿਅਤ ਰਹਿ ਜਾਣ। ਦੂਸਰੀ ਗੱਲ ਜਿਹੜੀ 600 ਯੂਨਿਟ ਮਾਫ ਕੀਤੀ ਆ ਸਰਕਾਰ ਨੇ, ਉਹ 600 ਯੂਨਿਟ ਨੇ ਪਹਿਲਾਂ ਹੀ ਜਿਹੜਾ ਕਿ ਮਹਿਕਮਾ ਉਹ ਘਾਟੇ ਵੱਲ ਤੋਰਤਾ।
ਉਹ ਮਹਿਕਮਾ ਘਾਟੇ ਵਾਲਾ ਤੇ ਮਹਿਕਮੇ ਕੋਲੇ ਤਨਖਾਹਾਂ ਦੇਣ ਨੂੰ ਵੀ ਕਿਤੇ ਨਾ ਕਿਤੇ ਪੈਸੇ ਨਹੀਂ ਹੈਗੇ, ਕਿਉਂਕਿ ਮਹਿਕਮਾ ਹੁਣ ਆਹ ਬੈਟਰੀਆਂ ਆਈਆਂ 11 ਜਿਹੜੀਆਂ ਕਿ ਇੱਥੇ 100 ਦੇ ਕਰੀਬ ਜਿਹੜੀ ਬੈਟਰੀ ਚੋਰੀ ਹੋਈ ਆ, ਉਹ ਬੈਟਰੀਆਂ ਦਾ ਖਰਚਾ ਕਿਹਦੇ ਸਿਰ ਪਊ? ਆਖਰ ਨੂੰ ਪਊ ਤਾਂ ਮਹਿਕਮੇ ਸਿਰ ਜਾਂ ਉਹ ਮੁਲਾਜ਼ਮਾਂ ਦੇ ਸਿਰ ਵੀ ਤੁਸੀਂ ਕੀ ਕਰਦੇ ਸੀ। ਉਹਨਾਂ ਤੇ ਵੀ ਕੱਲ੍ਹ ਨੂੰ 100-100 ਬਲੇਮ ਲੱਗਣੇ ਆ, ਕਿਉਂਕਿ ਇੱਥੇ ਜਿਹੜੇ 8 ਤੋਂ 10 ਪਿੰਡ ਅੱਜ ਪ੍ਰਭਾਵਿਤ ਹੋਏ ਨੇ। 8 ਤੋਂ 10 ਪਿੰਡਾਂ ਦੇ ਵਿੱਚ ਬਿਜਲੀ ਜਿਹੜੀ ਕਿ ਸਵੇਰ ਤੋਂ ਗੁੱਲ ਆ, ਨਾ ਇੱਥੇ ਕੋਈ CCTV camera, ਨਾ ਇੱਥੇ ਕੋਈ ਹੋਰ ਸਿਕਿਉਰਿਟੀ ਦਾ ਪ੍ਰਬੰਧ ਆ, ਨਾ ਇੱਥੇ ਕੋਈ ਇਹ ਆ ਵੀ ਇਹ ਜਿਹੜਾ ਗ੍ਰਿਡ ਆ ਇਹ ਪਿੰਡ ਦੇ ਨੇੜੇ ਤੇੜੇ ਹੀ ਹੋਵੇ। ਇੱਥੋਂ ਪਿੰਡ ਇੱਧਰ ਨੂੰ ਜਾਓਗੇ 3 ਕਿਲੋਮੀਟਰ ਦੀ ਫਿਰਨੀ ਤੇ ਇੱਧਰ ਨੂੰ ਦੂਰੀ ਤੇ ਪਿੰਡ ਆ, 3 ਕਿਲੋਮੀਟਰ ਇੱਧਰ ਨੂੰ ਦੂਰੀ ਤੇ, 3 ਕਿਲੋਮੀਟਰ ਇੱਧਰ ਨੂੰ ਦੂਰੀ ਤੇ ਆ। ਜਿਹੜਾ ਗ੍ਰਿਡ ਆ ਉਹ
ਮਤਲਬ ਜਿੰਨਾ ਸਮਾਨ ਚੋਰੀ ਹੋਇਆ, ਜਿੰਨਾ ਟਾਈਮ ਉਹ ਦੁਬਾਰਾ ਨਹੀਂ ਲੱਗਦਾ, ਬਿਜਲੀ ਸਪਲਾਈ ਨਹੀਂ ਚੱਲਦੀ।
ਬਿਲਕੁਲ ਨਹੀਂ ਚੱਲਦੀ, ਕਿਉਂਕਿ ਬਿਜਲੀ ਸਪਲਾਈ ਫੇਰ ਹੀ ਚੱਲੂ ਨਾ ਜੇਕਰ ਇੱਥੇ ਸਮਾਨ ਪੂਰਾ ਹੋਊ। ਜੇ ਇੱਥੋਂ ਡਾਇਰੈਕਟ ਚੱਲਦੀ ਆ ਤਾਂ ਹੋ ਸਕਦਾ ਕਿੱਡਾ ਕੁ ਵੱਡਾ ਹੋਰ ਨੁਕਸਾਨ ਹੋ ਜੇ, ਹੋਰ ਮਹਿਕਮੇ ਦੇ ਗਲ ਚੀਜ਼ ਪੈ ਜੇ। ਇਹ ਮਹਿਕਮੇ ਦੀ ਜ਼ਿੰਮੇਵਾਰੀ ਦੇ ਉੱਪਰ ਸਾਰਾ ਕੁਝ ਛੱਡਿਆ ਹੋਇਆ, ਪਰ ਸਰਕਾਰ ਦੀ ਵੀ ਕਿਤੇ ਨਾ ਕਿਤੇ ਜਾ ਕੇ ਜ਼ਿੰਮੇਵਾਰੀ ਬਣਦੀ ਹੈ, ਜਿੱਥੇ ਉਹ ਐਡੇ ਐਡੇ ਟਾਹਰਾਂ ਮਾਰਦੀ ਆ ਸਰਕਾਰ ਕਿ ਅਸੀਂ ਇੱਦਾਂ ਕਰਦੇ ਹਾਂ। ਆਹ ਦੇਖੋ, ਆਹ ਇਹਦੇ 'ਚ ਬੈਟਰੀਆਂ ਆਈਆਂ ਨੇ, ਆਹ PSPCL ਦੀ ਜਿਹੜੀ ਕਿ ਗੱਡੀ ਆਈ ਹੈ, ਇਹਦੇ ਵਿੱਚ ਬੈਟਰੀਆਂ ਆਈਆਂ ਨੇ। ਕਿੱਥੋਂ ਆਈਆਂ ਵੀ? ਸਨੌਰ ਤੋਂ ਆਈਆਂ ਨਾ, ਸੰਦੌੜ ਤੋਂ ਬੈਟਰੀਆਂ ਆਈਆਂ ਨੇ। 7 ਤੋਂ 8 ਘੰਟੇ ਜਿਹੜੀ ਕਿ ਬਿਜਲੀ ਗੁੱਲ ਰਹੀ ਆ। ਹੁਣ ਜਦੋਂ ਇਹ ਬੈਟਰੀਆਂ ਲੱਗਣਗੀਆਂ 2-3 ਘੰਟੇ ਇਹਨਾਂ ਨੂੰ ਵੀ ਲੱਗ ਜਾਣੇ ਆ ਇੱਥੇ ਲੱਗਦਿਆਂ ਨੂੰ, ਇਹ ਤੋਂ ਬਾਅਦ ਬਿਜਲੀ ਨਹੀਂ ਆਉਣਾ। ਕਿਸੇ ਦੇ ਘਰੇ ਪਸ਼ੂਆਂ ਨੂੰ ਪਾਣੀ ਪਿਆਉਣ ਵਾਲਾ ਖੜਾ, ਕੋਈ ਨਹਾਉਣ ਬੰਨਿਓ ਬੈਠਾ, ਕੋਈ ਆਪਦੇ ਕੱਪੜੇ ਧੋਣ ਬੰਨਿਓ ਬੈਠਾ, ਠੀਕ ਹੈ, ਕੋਈ ਆਪਦੇ ਆਪਾਂ ਜੇ ਗੱਲ ਕਰੀਏ ਕਿਸੇ ਨੇ ਦੁੱਧ ਰਿੜਕਣਾ, ਠੀਕ ਹੈ, ਕਿੰਨਾ ਨੁਕਸਾਨ ਹੋ ਰਿਹਾ। ਸਾਰਾ ਕੁਝ ਬਿਜਲੀ ਦੇ ਸਿਰ ਤੇ ਹੀ ਚੱਲਦਾ। ਅੱਜ ਜੇ ਬਿਜਲੀ ਨਹੀਂ ਹੈਗੀ ਇਹ 10 ਪਿੰਡਾਂ 'ਚ ਤਾਂ 10 ਪਿੰਡਾਂ ਦਾ ਕਿੰਨਾ ਨੁਕਸਾਨ ਹੋ ਗਿਆ, ਕਿੰਨੇ ਲੋਕ ਪ੍ਰਭਾਵਿਤ ਹੋ ਗਏ। ਇੱਥੇ ਜਿਹੜੇ ਮੁਲਾਜ਼ਮ ਨੇ, ਮੁਲਾਜ਼ਮਾਂ ਦੀ ਜ਼ਿੰਮੇਵਾਰੀ ਇਹ ਹੋ ਜਾਂਦੀ ਹੈ ਕਿਉਂਕਿ ਉਹ ਇੱਕ ਦਾਇਰੇ 'ਚ ਰਹਿ ਕੇ ਗੱਲ ਕਰ ਸਕਦੇ ਹੁੰਦੇ ਆ। ਜਿਹੜੇ ਆਪਾਂ ਹੁੰਦੇ ਹਾਂ, ਆਪਾਂ ਪੱਤਰਕਾਰ, ਆਪਾਂ ਖੁੱਲ੍ਹੇਆਮ ਸ਼ਰੇਆਮ ਗੱਲ ਕਰ ਸਕਦੇ ਹੁੰਦੇ ਆ, ਕਿਉਂਕਿ ਆਪਾਂ ਨੂੰ ਇਹ ਪਤਾ ਹੁੰਦਾ ਕਿ ਆਮ ਲੋਕਾਂ ਦਾ ਦੁੱਖ ਕੀ ਹੈ। ਇਹ ਲੋਕ ਇੱਥੇ ਐਵੇਂ ਨਹੀਂ ਬੈਠੇ, ਇਹਨਾਂ ਲੋਕਾਂ ਨੂੰ ਦੁੱਖ ਲੱਗਿਆ, ਇਹ ਤਾਂ ਕਰਕੇ ਆ ਬਿਜਲੀ ਮੁਲਾਜ਼ਮਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਗਏ ਆ ਕੇ। ਇਹ ਸਰਪੰਚ ਸਾਹਿਬ ਖੜੇ ਨੇ ਇੱਥੇ, ਢਿੱਲਵਾਂ ਤੋਂ, ਮੌੜਾਂ ਤੋਂ, ਸੁਖਪੁਰੇ ਤੋਂ, ਜੰਡਸਰ ਮੌੜਾਂ ਤੋਂ, ਇੱਥੋਂ ਪਤਾ ਹੀ ਨਹੀਂ ਕਿੱਥੋਂ ਕਿੱਥੋਂ ਲੋਕ ਆ ਕੇ ਇੱਥੇ ਮੁੜ ਗਏ। ਕੁਛ ਆਈ ਜਾਂਦੇ ਨੇ, ਕੁਛ ਪਤਾ ਲਈ ਜਾਂਦੇ ਨੇ ਵੀ ਕਿੰਨੀ ਕੁ ਸੱਟ ਲੱਗੀ, ਕਿੰਨਾ ਕੁ ਨੁਕਸਾਨ ਹੋਇਆ। ਠੀਕ ਆ, ਨੋ ਡਾਊਟ ਕਿ ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿਵਾਇਆ ਕਿ ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਉਹਨਾਂ ਨੂੰ ਕਾਬੂ ਕਰ ਲਾਂਗੇ, ਪਰ ਕਾਬੂ ਕਦੋਂ ਕਰਦੇ ਆ? ਕਿ ਕਾਬੂ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਹੁੰਦੀ ਆ? ਇਹ ਤਾਂ ਹੁਣ ਇੱਥੇ ਗੱਲ ਕਰ ਰਹੇ ਸੀ ਮੁਲਾਜ਼ਮ ਕਿ ਇਰਾਦਾ ਕਤਲ ਤੱਕ ਦਾ ਪਰਚਾ ਹੋਣਾ ਚਾਹੀਦਾ, ਕਿਉਂਕਿ ਕੁੱਟਮਾਰ ਹੋਈ ਆ। ਇੱਕ ਸਰਕਾਰੀ ਮੁਲਾਜ਼ਮ ਦੀ ਕੁੱਟਮਾਰ ਹੋਣੀ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਇਹ ਇੱਥੇ ਚੋਰੀ ਹੋਈ ਆ, ਚੋਰੀ ਤੋਂ ਬਾਅਦ ਵੀ ਜੇਕਰ ਆਪਾਂ ਗਾਂਹ ਸੋਚੀਏ ਤਾਂ ਗਾਂਹ ਇਹ ਇੱਕ ਸਰਕਾਰੀ ਇਮਾਰਤ ਦੇ ਵਿੱਚ ਵੜ ਕੇ ਸਰਕਾਰੀ ਮੁਲਾਜ਼ਮ ਦੀ ਕੁੱਟਮਾਰ ਹੋਈ ਹੈ। ਜੇਕਰ ਸਰਕਾਰੀ ਮੁਲਾਜ਼ਮ ਨਹੀਂ ਸੇਫ ਹੈਗੇ ਤਾਂ ਤੇਰੇ ਮੇਰੇ ਵਰਗਾ ਕਿੱਥੋਂ ਸੇਫ ਹੋਊਗਾ? ਸਵਾਲ ਇਹ ਹੈ।
ਚੋਰ ਇੰਨੇ ਬੇਖੌਫ ਨੇ ਕਿ ਪਹਿਲਾਂ ਮੁਲਾਜ਼ਮਾਂ ਨੂੰ ਬੰਨਿਆ, ਫਿਰ ਕੁੱਟਿਆ, ਉਸ ਤੋਂ ਬਾਅਦ ਚੋਰੀ ਕੀਤੀ।
ਬਿਲਕੁਲ ਜਿਹੜਾ ਇੱਥੇ ਇਹਨਾਂ ਨੇ ਸਾਰਾ ਦੱਸਿਆ, ਸਵੇਰੇ ਅਸੀਂ ਆਏ ਜਦੋਂ ਤਾਂ ਸਾਰਾ ਸੀਨ ਪਤਾ ਲੱਗਿਆ ਕਿ ਪਹਿਲਾਂ ਮੁਲਾਜ਼ਮਾਂ ਨੂੰ ਬੰਨ੍ਹਿਆ ਗਿਆ, ਫਿਰ ਉਹਨਾਂ ਨੂੰ ਕੁੱਟਮਾਰ ਹੋਈ, ਫਿਰ ਇੱਥੋਂ ਚੋਰੀ ਹੋਈ। ਚੋਰੀ ਹੋਣ ਤੋਂ ਬਾਅਦ ਵੀ ਉਹ ਬੇਡਰ ਰਹੇ, ਡਰੇ ਨਹੀਂ। ਉਹ ਇੱਥੋਂ ਗਏ, ਉੱਥੇ ਉਹਨਾਂ ਦੀ ਜਾ ਕੇ ਗੱਡੀ ਪਲਟਦੀ ਆ। ਗੱਡੀ ਪਲਟਣ ਤੋਂ ਬਾਅਦ ਉਹ ਗੱਡੀ ਜਦੋਂ ਨਾ ਨਿਕਲੀ ਤਾਂ ਇੱਥੇ ਦੁਬਾਰਾ ਆਉਂਦੇ ਨੇ ਗ੍ਰਿਡ 'ਚ। ਦੁਬਾਰਾ ਆ ਕੇ ਇਹਨਾਂ ਦੀ ਜਿਹੜਾ ਵਹੀਕਲ ਹੁੰਦਾ ਜਿਸ ਦੇ ਉੱਪਰ ਇਹ ਆਪਦਾ ਸਮਾਨ ਕੋਈ ਛੱਡ ਕੇ ਆਉਂਦੇ ਆ ਜਾਂ ਲੈ ਕੇ ਆਉਂਦੇ ਆ, ਉਸ ਨੂੰ ਲੈ ਕੇ ਚੋਰੀ ਕਰਕੇ ਫਰਾਰ ਹੋ ਜਾਂਦੇ ਆ।
ਫਿਰ ਕਿਤੇ ਨਾ ਕਿਤੇ ਇਹਦੇ ਤੇ ਪੁਲਿਸ ਮੁਲਾਜ਼ਮਾਂ ਤੇ ਵੀ ਸਵਾਲ ਖੜਾ ਹੁੰਦਾ ਕਿ ਪੁਲਿਸ ਮੁਲਾਜ਼ਮ ਫਿਰ ਕੀ ਕਰ ਰਹੇ ਸੀਗੇ ਉਸ ਟਾਈਮ?
ਪੁਲਿਸ ਮੁਲਾਜ਼ਮ ਤੇ ਸਵਾਲ ਯਾਰ ਕੀ ਕਰਾਂਗੇ ਖੜਾ ਕਰਕੇ, ਥਾਣਿਆਂ ਦੇ ਵਿੱਚ ਨਹੀਂ ਬੰਦੇ ਹੈਗੇ। ਹੁਣ ਥਾਣਿਆਂ ਦੇ ਵਿੱਚ ਜਾ ਕੇ ਦੇਖ ਲਓ, ਥਾਣਿਆਂ ਦੀਆਂ ਆ ਪਿੱਛੇ ਜੇ ਕੰਧਾਂ ਉੱਚੀਆਂ ਕਰਾਤੀਆਂ, ਥਾਣਿਆਂ 'ਚ ਮੁਲਾਜ਼ਮ ਹੀ ਨਹੀਂ ਹੈਗੇ ਬਾਈ।
ਤੇ ਫਿਰ ਆ ਗ੍ਰਿਡ ਦੀਆਂ ਕੰਧਾਂ ਕਿਉਂ ਨਹੀਂ ਉੱਚੀਆਂ ਕਰਾਈਆਂ? ਜੇ ਥਾਣਿਆਂ ਦੀਆਂ ਉੱਚੀਆਂ ਹੋ ਸਕਦੀਆਂ ਤਾਂ ਗ੍ਰਿਡ ਦੀਆਂ ਵੀ ਹੋ ਸਕਦੀਆਂ।
ਬਿਲਕੁਲ ਵਾਜਬ ਆ ਇਹ ਗੱਲ ਹੈ, ਕਿਉਂਕਿ ਥਾਣਿਆਂ ਦੇ ਵਿੱਚ ਮੁਲਾਜ਼ਮ ਨਹੀਂ ਰਹੇ। ਥਾਣਿਆਂ ਦੇ ਵਿੱਚ ਕਿੰਨੇ ਕੁ ਮੁਲਾਜ਼ਮ ਨੇ? ਤੁਸੀਂ ਕਦੇ ਸਰਵਾ ਕਰਕੇ ਦੇਖੋ, ਕਦੇ ਥਾਣੇ ਦੇ SHO ਨੂੰ ਪੁੱਛ ਕੇ ਦੇਖੋ ਵੀ ਤੁਸੀਂ ਇੱਥੇ ਕਿੰਨੇ ਕੁ ਸੇਫ ਹੋ ਆਪਦੇ ਆਪ ਨੂੰ। ਕੋਈ ਵੀ ਨਹੀਂ ਆਪਦੇ ਆਪ ਨੂੰ ਸੇਫ ਮੰਨ ਰਿਹਾ ਅੱਜ ਦੀ ਘੜੀ। ਜਿਵੇਂ ਅੱਜ ਇੱਥੇ ਇਹ ਘਟਨਾ ਵਾਪਰੀ ਹੈ, ਇਹ ਘਟਨਾ ਬਹੁਤ ਵੱਡੀ ਘਟਨਾ ਗੀ। ਇਹ ਕੋਈ ਆਮ ਆਪਾਂ ਇਹ ਨਾ ਕਹੀਏ ਕਿ ਵੀ ਆਮ ਜੀ ਗੱਲ ਹੋ ਗਈ ਛੋਟੀ ਮੋਟੀ। ਜਿਹੜੇ ਹੁਣ ਥਾਣਿਆਂ ਦੇ ਵਿੱਚ ਭਰਤੀ ਨੇ ਉਹ ਵੀ ਤਾਂ ਇੱਕ ਬੰਦੇ ਹੀ ਨੇ ਆਖਰ ਨੂੰ, ਉਹ ਕਿਹੜਾ ਕੋਈ ਰੱਬ ਆ, ਉਹ ਵੀ ਤਾਂ ਬੰਦੇ ਹੀ ਨੇ ਜਿਹੜੇ ਉੱਥੇ ਭਰਤੀ ਹੋਏ ਨੇ। ਉਹਨਾਂ ਨੇ ਵੀ ਤਾਂ ਆ ਕੇ ਆਪਦੇ ਜਵਾਕ ਪਾਲਣੇ, ਉਹਨਾਂ ਨੇ ਤਾਂ ਆਪਦੇ ਬੱਚੇ ਦੇਖਣੇ ਆ। ਉਹਨਾਂ ਨੂੰ ਵੀ ਡਰ ਆ ਕਿਤੇ ਨਾ ਕਿਤੇ ਜਾ ਕੇ ਵੀ ਯਾਰ ਜੇ ਅਸੀਂ ਅੱਜ ਕਿਸੇ ਨੂੰ ਬੋਲਤਾ, ਚਾਰ ਬੰਦਿਆਂ ਨੇ ਸਾਨੂੰ ਘੇਰ ਲੈਣਾ। ਉਹਨਾਂ ਕੋਲੇ ਕੀ ਸੇਫਟੀ ਆ ਬਈ? ਇੱਕ ਹੱਥ ਦੇ ਵਿੱਚ ਡੰਡਾ ਉਹਨਾਂ ਕੋਲੇ ਵਿਚਾਰਿਆਂ ਕੋਲੇ, ਵੱਧ ਤੋਂ ਵੱਧ ਉਹਨਾਂ ਕੋਲੇ ਇੱਕ ਕਲਮ ਆ ਗਈ, ਉਹ ਕਾਨੂੰਨ ਦੀ ਜਿਹੜੀ ਕਿ ਪਹਿਰੇਦਾਰੀ ਕਰ ਰਹੇ ਆ, ਠੀਕ ਆ। ਉਹਨਾਂ ਕੋਲੇ ਵੀ ਤਾਂ ਕੋਈ ਸੇਫਟੀ ਨਹੀਂ ਨਾ ਹੈਗੀ ਅੱਜ ਦੀ ਘੜੀ। ਉਹ ਇੱਕ ਮੋਟਰਸਾਈਕਲ ਆ ਵਿਚਾਰੇ, ਮੈਂ ਤਾਂ ਕਈ ਮੁਲਾਜ਼ਮ ਇਹੋ ਜਿਹੇ ਦੇਖਿਆ ਜਿਨ੍ਹਾਂ ਨੇ ਆਪਦੀਆਂ ਜ਼ਿੰਦਗੀਆਂ ਕੱਢ ਲਈਆਂ ਇੱਕ ਮੋਟਰਸਾਈਕਲ ਦੀ, ਠੀਕ ਆ। ਤੇ ਉਹ ਮੋਟਰਸਾਈਕਲ ਤੇ ਕੀ ਸੇਫਟੀ ਆ ਦੋ ਟਾਇਰਾਂ ਵਾਲੀ ਚੀਜ਼ ਤੇ? ਸੇਫਟੀ ਤਾਂ ਅੱਜ ਕੱਲ੍ਹ ਇੱਥੇ ਇਹੋ ਜਿਹੀਆਂ ਇਮਾਰਤਾਂ ਦੇ ਵਿੱਚ ਨਹੀਂ ਹੈਗੀ ਜਿੱਥੇ ਮੁਲਾਜ਼ਮ ਲੋਕ ਲਾ ਕੇ ਜਿੰਦਾ ਲਾ ਕੇ ਪੈ ਜਾਂਦੇ ਨੇ, ਉੱਥੇ ਕੁੱਟ ਜਾਂਦੇ ਨੇ, ਤੇ ਉਹ ਮੋਟਰਸਾਈਕਲ ਤੇ ਕਾਹਦੀ ਸੇਫਟੀ? ਇਹ ਆ ਗੱਲਾਂ।
ਬਾਈ ਜੀ, ਕਿਵੇਂ ਦੇਖਦੇ ਹੋ ਇਹਨਾਂ ਵਾਰਦਾਤਾਂ ਨੂੰ? ਜਿਵੇਂ ਕਿ ਪਿੰਡਾਂ ਦੇ ਵਿੱਚ ਵੀ ਮੋਟਰਾਂ ਦੀਆਂ ਤਾਰਾਂ ਕੱਟੀਆਂ ਜਾਂਦੀਆਂ ਨੇ, ਜਾਂ ਇਹ ਤਾਂ ਚੱਲ ਗ੍ਰਿਡ ਸੀ ਮੰਨਿਆ, ਇਹ ਘਰਾਂ 'ਚ ਵੀ ਇਹ ਵਾਰਦਾਤ ਹੋ ਸਕਦੀ ਹੈ।
ਜਿਸ ਤਰ੍ਹਾਂ ਅੱਜ ਅਸੀਂ ਦੇਖ ਰਹੇ ਹਾਂ ਵੀ ਗ੍ਰਿਡ ਦੇ ਵਿੱਚ ਇਹ ਵਾਰਦਾਤ ਹੋਈ ਆ, ਘਰਾਂ ਵਿੱਚ ਤਾਂ ਇਹ ਵਾਰਦਾਤ ਹੋਣੀ ਨੋਰਮਲ ਗੱਲ ਹੈ ਜੀ। ਅਕਸਰ ਹੀ ਦੇਖਦੇ ਹਾਂ ਕਦੇ ਕਿਸੇ ਪਿੰਡ ਕਦੇ ਕਿਸੇ ਪਿੰਡ ਵੀ ਜਿਹੜੀਆਂ ਮੋਟਰਾਂ ਦੀਆਂ ਤਾਰਾਂ ਇਹ ਤਾਂ ਅਕਸਰ ਡੇਲੀ ਬੇਸ 'ਤੇ ਚੈੱਕ ਕੱਟੀਆਂ ਜਾਂਦੀਆਂ ਨੇ। ਟਰਾਂਸਫਾਰਮ ਪਿੱਛੇ ਸਾਡੇ ਲਾਹ ਕੇ ਲੈ ਗਏ ਦੋ, ਠੀਕ ਆ, ਉਹਦੀ ਵੀ ਐਪਲੀਕੇਸ਼ਨ ਪਾਈ ਆ, ਵੈਸੇ ਵਿੱਚ ਹੀ ਚੱਲੀ ਜਾਂਦੀਆਂ ਨੇ। ਵੀ ਕਹਿਣ ਦਾ ਬਾਕੀ ਪ੍ਰਸ਼ਾਸਨ ਵੀ ਇਹਦੇ ਵਿੱਚ ਅੱਜ ਕੱਲ੍ਹ ਇਹਨੂੰ ਨੱਥ ਪਾਉਣ ਦੇ ਵਿੱਚ ਬੇਕਾਬੂ ਹੀ ਆ। ਕਹਿ ਸਕਦੇ ਹਾਂ ਕਿ ਜਿਵੇਂ ਕਿ ਮਿਲੀ ਭੁਗਤ ਲਾ ਲਓ, ਕਿਵੇਂ ਵੀ ਜਿਹੜੇ ਮਰਜ਼ੀ ਜਰੀਏ ਨਾਲ, ਕੁੱਲ ਮਿਲਾ ਕੇ ਕਿ ਨਾਗਰਿਕ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਦੇਖੀਏ ਤਾਂ ਹਰ ਇੱਕ ਹੀ ਪਰੇਸ਼ਾਨ ਹੈ ਇਹ ਚੀਜ਼ ਨੂੰ ਲੈ ਕੇ। ਕੋਈ ਆਪਣੇ ਆਪਣੇ ਘਰ ਦੇ ਵਿੱਚ ਸੇਫ ਨਹੀਂ ਗਾ, ਘਰੋਂ ਬਾਹਰ ਨਿਕਲਦੇ ਉੱਥੇ ਨਹੀਂ ਕੋਈ ਸੇਫ, ਠੀਕ ਆ। ਥਾਣੇ 'ਚ ਜਾਂਦੇ ਹਾਂ, SHO ਰੋਣ ਲੱਗ ਜਾਂਦੇ, ਕਹਿੰਦੇ ਮੁਲਾਜ਼ਮ ਹੈ ਨਹੀਂ, ਅਸੀਂ ਕੀ ਕਰੀਏ। ਜੇ ਕੋਈ ਵਾਰਦਾਤ ਹੁੰਦੀ ਆ ਕਾਲ ਕਰਦੇ ਆ, ਕਹਿੰਦੇ ਫਲਾਨੇ ਥਾਂ ਗਏ ਆ, ਫਲਾਨੇ ਥਾਂ ਗਏ ਆ। ਜੋ ਕਈ ਵਾਰੀ ਦੇਖਿਆ ਵੀ ਉਹ ਹੁੰਦੇ ਵੀ ਨਹੀਂ ਉੱਥੇ, ਕਰਿਆ ਤਾਂ ਕੀ ਜਾਵੇ ਫਿਰ। ਕਿਤੇ ਨਾ ਕਿਤੇ ਤਾਂ ਸਰਕਾਰ ਨੂੰ ਇਹ ਚੀਜ਼ ਵੱਲ ਧਿਆਨ ਦੇਣੀ ਪਊਗਾ ਜੀ।
ਬਾਈ ਜੀ, ਕਿੰਨੇ ਟਾਈਮ ਤੋਂ ਲਾਈਟ ਗਈ ਹੈ? ਫਿਰ ਚੋਰਾਂ ਨੇ ਵਕਤ ਪਾਤਾ ਇਹ ਤਾਂ ਤੁਹਾਨੂੰ।
ਇਹ ਬਾਈ 6 ਵਜੇ ਦੀ ਗਈ ਵੇ ਲਾਈਟ ਸਵੇਰ ਦੀ। ਖੇਤਾਂ ਵਾਲੀ ਤਾਂ ਕਈ ਦਿਨ ਹੋ ਹੈਰਾਨ ਹੋ ਗਏ, ਪਹਿਲਾਂ ਹੜਤਾਲ ਤੇ ਸੀਗੇ ਮੁਲਾਜ਼ਮ, ਪਹਿਲਾਂ ਨਹੀਂ ਲਾਈ ਇਹਨਾਂ ਨੇ ਲਾਈਟ, ਕਹਿੰਦੇ ਹੜਤਾਲ ਤੇ ਆ। ਹੁਣ ਕੱਲ੍ਹ ਦੀ ਥੋੜ੍ਹੀ ਚੱਲੀ ਸੀਗੀ ਲਾਈਟ, ਰਾਤ ਆ ਵਾਕਾ ਹੋ ਗਿਆ। ਹੁਣ ਸਵੇਰ ਦੀ ਬੰਦ ਆ ਲਾਈਟ, ਨਾ ਪਾਣੀ ਆ ਘਰੇ, ਜਵਾਕਾਂ ਦਾ ਬੁਰਾ ਹਾਲ ਆ, ਬਹੁਤ ਔਖੇ ਆ ਬਾਈ ਯਾਰ। ਭਗਵੰਤ ਮਾਨ ਫੜਾ ਮਾਰੀ ਜਾਂਦਾ, ਮੈਂ ਕਰ ਦੂੰ, ਮੈਂ ਕਰ ਦੂੰ, ਕੁਛ ਨਹੀਂ ਬਾਈ ਪੱਲੇ ਦੇ, ਗੱਲਾਂ ਵਾਲਾ ਗਾ।
ਬਾਈ, ਕਿੰਨੇ ਕੁ ਪਿੰਡ ਨੇ ਜਿਹੜੇ ਲਾਈਟ ਨਾਲ ਪ੍ਰਭਾਵਿਤ ਹੋਏ ਨੇ?
ਇਹ 12 15 ਦੇ ਨੇੜੇ ਤੇੜੇ ਪਿੰਡ ਨੇ ਜਿਹੜੇ ਪ੍ਰਭਾਵਿਤ ਹੋਏ ਨੇ ਲਾਈਟ ਨਾਲ। ਤੇ ਪਰਸੋਂ ਚੌਥੇ ਸਾਡੇ ਤਾਰਾਂ ਲਹੀਆਂ ਨੇ 25 30 ਮੋਟਰਾਂ ਦੀਆਂ ਇਕੱਠੀਆਂ ਲਗਾਤਾਰ, ਤੇ ਵਾਰਦਾਤਾਂ ਤਾਂ ਰੋਜ਼ ਹੀ ਹੁੰਦੀਆਂ ਨੇ।
ਪੁਲਿਸ ਨੂੰ ਰਿਪੋਰਟ ਨਹੀਂ ਲਿਖਾਈ ਇਹਦੀ?
ਰਿਪੋਰਟ ਤਾਂ ਲਿਖੀ ਹੈ ਜੀ, ਪੁਲਿਸ ਵਾਲੇ ਕੁਛ ਕਰਕੇ ਲੈ ਕੇ ਕੇਰਾ ਬਸ ਆਪਦੀ ਫਾਰਮੈਲਿਟੀ ਪੂਰੀ ਕਰ ਗਏ। ਉਦੋਂ ਬਾਅਦ ਦੇਖੋ ਕੀ ਬਣਦਾ, ਕਹਿੰਦੇ ਚੋਰ ਫੜਾਂਗੇ, ਬਸ ਇੰਨੀ ਗੱਲ ਕਹਿ ਕੇ ਵਗ ਗਏ। ਆਹ ਦੇਖੋ ਸਾਰੇ ਲੋਕ ਹੈਰਾਨ ਹੋਈ ਜਾਂਦੇ ਆ, ਪਸ਼ੂਆਂ ਦਾ ਬੁਰਾ ਹਾਲ ਆ, ਜਵਾਕਾਂ ਦਾ ਬੁਰਾ ਹਾਲ ਆ। ਪਿੰਡ ਦੇ ਜਾ ਕੇ ਦੇਖੋ, ਜਿਹੜੇ ਬੱਚੇ ਨੇ ਗਰੀਬ ਘਰ ਦੇ ਸਾਰੇ ਬਾਹਰ ਬੈਠੇ ਨੇ ਮੰਜੇ ਡਾਹੀ। ਸਾਰਾ ਕੁਝ ਲਾਈਟ ਦੇ ਨਾਲ ਹੀ ਸਿਸਟਮ ਚੱਲਦਾ ਗਾ।
ਬਾਈ, ਕਿੰਨੀਆਂ ਕੁ ਵਾਰਦਾਤਾਂ ਇੱਥੇ ਪਿੰਡਾਂ ਦੇ ਵਿੱਚ ਹੋ ਚੁੱਕੀਆਂ, ਕਿਵੇਂ ਕਿ ਨਸ਼ੇੜੀਆਂ ਦੇ ਵੱਲੋਂ ਜਾਂ ਚੋਰਾਂ ਦੇ ਵੱਲੋਂ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ, ਬੇਖੌਫ ਹੋ ਚੁੱਕੇ ਨੇ ਚੋਰ?
ਚੋਰੀ ਦੀਆਂ ਵਾਰਦਾਤਾਂ ਦਾ ਜੀ ਲਗਭਗ ਮਹੀਨੇ ਦੇ ਵਿੱਚ 3-4 ਦਿਨ ਇੱਕ ਲਾਈਨ ਤੋਂ ਲਗਭਗ ਵੀ ਮਤਲਬ 20 ਜਾਂ 25 ਮੋਟਰਾਂ ਤੋਂ ਤਾਂ ਕੇਬਲਾਂ ਲਹਿੰਦੀਆਂ, ਜਿੱਦੇ ਲਹਿੰਦੀਆਂ ਇਕੱਠੀਆਂ। ਤੇ ਇੱਕ ਹੋਰ ਮੈਂ ਬੇਸ਼ਰਮੀ ਦੀ ਜਮਾਂ ਚੋਰਾਂ ਦੀ ਹੱਦ ਪਾਰ ਕਰਨ ਵਾਲੀ ਗੱਲ ਵੀ ਘਰਾਂ ਦੇ ਕੋਲੇ ਟਰਾਂਸਫਾਰਮ ਆ ਜਿਹੜੇ ਵੀ ਉੱਥੋਂ ਜ਼ਰੂਰ ਲਾਹੁੰਦੇ ਆ। ਇੱਕ ਤਾਂ ਸਾਡੇ ਗ੍ਰਿਡ ਦੇ ਕੋਲੇ ਹੀ ਆ, ਇੱਥੇ ਨੇੜੇ ਘਰ ਆ, ਉਹ ਸਾਹਮਣੇ ਜਮਾਂ ਘਰ ਦੇ ਕੋਲੋਂ ਟਰਾਂਸਫਾਰਮ ਲੈ ਗਏ, 10 ਕੁ ਦਿਨਾਂ ਦੀ ਗੱਲ ਆ। ਤੇ ਹੋਰ ਵੀ ਇੱਕ ਨਿੰਮ ਵਾਲੇ ਕੋਠੀ ਆ, ਉਹਨਾਂ ਦਾ ਟਰਾਂਸਫਾਰਮ ਜਮਾਂ ਘਰ ਦੇ ਪਿਛਲੇ ਪਾਸੇ ਸੀਗਾ। ਜੇ ਘਰ ਦਾ ਬੰਦਾ ਉੱਠ ਖੜੇ, ਮਤਲਬ ਜੇ ਚੋਰਾਂ ਨੂੰ ਜਾਣੇ ਉਹਦਾ ਕੋਈ ਡਰ ਨਹੀਂ ਹੈਗਾ। ਨਹੀਂ ਖੇਤਾਂ 'ਚੋਂ ਤਾਂ ਚੋਰੀ ਅੱਗੇ ਹੁੰਦੇ ਦੇਖੇ ਸੀਗੇ, ਵੀ ਹੁਣ ਜਮਾਂ ਘਰਾਂ ਨੂੰ ਆ ਪਏ ਆ। ਹੁਣ ਗ੍ਰਿਡ ਦਾ ਦੇਖ ਲਓ ਤੁਸੀਂ ਵੀ ਇੱਕ ਇੱਥੋਂ ਆਪਾਂ ਪੱਖੇ ਦੀ ਸਵਿੱਚ ਔਨ ਕਰਦੇ ਵੀ 100 ਵਾਰ ਸੋਚਦੇ ਆ ਵੀ ਕਿਤੇ ਕੋਈ ਕਰੰਟ ਕਰੰਟ ਵਾਲੀ ਗੱਲ ਨਾ ਹੋਵੇ, ਅੰਦਰ ਵੜਦੇ ਵੀ ਕੋਈ ਤਾਰ ਤੂਰ ਤਾਂ ਨਹੀਂ ਕਿਤੇ ਨਾ, ਆਪਾਂ ਦੇਖ ਕੇ ਵੜਦੇ ਆ। ਤੇ ਚੋਰਾਂ ਨੇ ਸਾਰਾ ਕੁਝ ਹੀ ਪੱਟ ਕੇ ਉੱਥੋਂ ਚੋਰੀ ਕਰ ਲਿਆ।
ਇਹ ਤਾਂ ਫਿਰ ਘਰਾਂ 'ਚੋਂ ਵੀ ਕੁੱਟਣ ਲੱਗ ਜਾਣਗੇ।
ਹਾਂ ਬਿਲਕੁਲ ਕੁੱਟਣਗੇ ਜੀ, ਇਹ 'ਚ ਕੋਈ ਸ਼ੱਕ ਨਹੀਂ ਕਿ ਇਕੱਲੇ ਕਰੇ ਤਾਂ ਹੁਣ ਵੇਲੇ ਕੁਵੇਲੇ ਜਾਣਾ। ਹੁਣ ਸਾਡਾ ਜਿਹੜਾ ਗ੍ਰਿਡ ਹੈ ਇਹ ਪਿੰਡ ਤੋਂ 2 ਕਿਲੋਮੀਟਰ ਦੂਰ ਹੈ, ਹਰੇਕ ਪਿੰਡ ਤੋਂ 2 ਜਾਂ 3 ਕਿਲੋਮੀਟਰ ਇਹ ਵਿਚਾਲੇ ਆ ਪਿੰਡਾਂ ਦੇ। ਸਕੂਲ ਹੈ ਕੋਲੇ ਇੱਥੇ, ਸਕੂਲ ਦੇ ਵਿੱਚ ਹੁਣ ਚੌਂਕੀਦਾਰ ਇੱਕ ਜਾਂ ਦੋ ਰੱਖ ਸਕਦੇ, ਇਹ ਤੋਂ ਵੱਧ ਤਾਂ ਅਸੀਂ ਰੱਖ ਨਹੀਂ ਸਕਦੇ, ਨਾ ਇੱਥੇ ਕੋਈ ਅਸੀਂ ਅਸਲੇ ਵਾਲਾ ਰੱਖ ਸਕਦੇ ਹਾਂ। ਤੇ ਫਿਰ ਕੱਲ੍ਹ ਨੂੰ ਰਹੂ ਕਿਵੇਂ ਕੋਈ, ਜੇ ਕਿਸੇ ਨੂੰ ਜੇ ਬੰਨ੍ਹ ਗਏ ਜਾਂ ਕੋਈ ਨੁਕਸਾਨ ਕਰਕੇ ਬਾਈ ਚਾਂਸ ਇਹਨਾਂ ਦੇ ਸੱਟ ਫੇਟ ਮਾਰੀ, ਜੇ ਇਹਨਾਂ ਚੋਂ ਕਿਸੇ ਦੀ ਡੈਥ ਹੋ ਜਾਂਦੀ ਤੇ ਅਸੀਂ ਕੀ ਕਰਦੇ? ਨਾ ਤਾਂ ਲੋਕਾਂ ਦੇ ਕੋਈ ਵੱਸ ਦੀ ਗੱਲ ਸੀ, ਨਾ ਮਹਿਕਮੇ ਦੇ ਵੱਸ ਦੀ ਗੱਲ ਸੀ। ਵੀ ਇਹਦਾ ਮਾੜਾ ਮੋਟਾ ਮਤਲਬ ਸਰਕਾਰ ਨੂੰ ਜਾਂ ਪੁਲਿਸ ਪ੍ਰਸ਼ਾਸਨ ਨੂੰ ਇਹਦੇ ਬਾਰੇ ਪੂਰਾ ਧਿਆਨ ਦੇਣਾ ਚਾਹੀਦਾ ਗਾ। ਤੇ ਵੀ ਚੋਰ ਹੁਣ ਤਾਂ ਚੋਰ ਫੜਨੇ ਸੌਖੇ ਨੇ, ਜਿਹੜੇ ਗੱਡੀ ਆ ਪਲਟ ਗਈ ਇਹਨਾਂ ਦੀ, ਆਹ ਗੱਡੀ ਤੋਂ ਪਤਾ ਲੱਗ ਜੂਗਾ। ਪਰ ਮੈਨੂੰ ਪਤਾ ਹੈਗਾ, ਮੈਂ ਇਹ ਤੁਹਾਡੇ ਕੈਮਰੇ ਦੇ ਸਾਹਮਣੇ ਕਹਿਣਾ ਵੀ ਕਹਿਣਗੇ ਵੀ ਇਹ ਤਾਂ ਜੀ ਗੱਡੀ ਚੋਰੀ ਦੀ ਕਰਕੇ ਲਿਆਂਦੀ ਸੀ ਉਹਨਾਂ ਨੇ, ਇਹ ਤਾਂ ਜੀ ਫਲਾਣੇ। ਅਸੀਂ ਕਿਹੜਾ ਮੱਝਾਂ ਵਾਲੇ ਚੋਰ ਫੜ ਕੇ ਲਿਆਂਦੇ ਸੀ ਉੱਥੋਂ ਯੂਪੀ ਚੋਂ, ਗੱਡੀ ਫੜ ਲਿਆਂਦੀ ਸੀ। ਤੇ ਪਰ ਉਹ ਗੱਡੀ ਦੀ ਜ਼ਮਾਨਤ ਕਰਤੀ, ਕਹਿੰਦੇ ਜੇ ਤਾਂ ਦੋ ਇੱਕ ਗੱਡੀ ਦੇ ਦੋ ਗੱਡੀਆਂ ਦੇ ਇੱਕ ਨੰਬਰ ਲੱਗਿਆ ਵਾ ਸੀ, ਇਸ ਨੰਬਰ ਦੀ ਗੱਡੀ ਪਟਿਆਲੇ ਸੀਗੀ ਤੇ ਇਹ ਤਾਂ ਗੱਡੀ ਤਾਂ ਹੋਰ ਸੀਗੀ, ਬਸ ਰਫੂ ਦਫੂ ਹੋ ਗਿਆ, ਉਹਦੀ ਮਤਲਬ ਕਿ ਜ਼ਮਾਨਤ ਹੋ ਗਈ। ਇਹ ਜ਼ਮਾਨਤ ਜਦੋਂ ਹੋ ਜਾਂਦੇ, ਪਤਾ ਨਹੀਂ ਜੱਜ ਸਾਹਿਬ ਕੀ ਕਰਦੇ ਆ, ਕੀ ਨਾ ਕਰਦੇ ਆ। ਜਾਣੀ ਚੋਰਾਂ ਦੇ ਹੌਸਲੇ ਬੁਲੰਦ ਕੁਛ ਕਾਨੂੰਨ ਕਰਕੇ ਵੀ ਹੁੰਦੇ ਆ। ਮੈਂ ਤਾਂ ਕਹਿੰਦਾ ਵੀ ਇਹ ਪਬਲਿਕ ਨੂੰ ਕੁੱਟਣ ਵਾਸਤੇ ਦਿੱਤਾ ਜਾਵੇ ਟਾਈਮ ਕੁਛ ਨਾ ਕੁਛ, ਫਿਰ ਤਾਂ ਸੁਧਾਰ ਹੋ ਸਕਦਾ ਗਾ, ਤੇ ਨਹੀਂ ਇਹ ਮੈਨੂੰ ਲੱਗਦਾ ਵੀ ਇਹ ਕਾਨੂੰਨ ਮੁਤਾਬਕ ਤਾਂ ਸੁਧਾਰ ਇਹਦਾ ਮੁਸ਼ਕਲ ਆ।
ਸਰਕਾਰ ਤਾਂ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਕਾਨੂੰਨ ਵਿਵਸਥਾ ਪੂਰੀ ਸਹੀ ਹੈ, ਸਾਡੀ ਪੰਜਾਬ ਦੇ ਵਿੱਚ ਚੱਲ ਰਹੀ ਹੈ।
ਹੁਣ ਤੁਹਾਨੂੰ ਦਿਸੀ ਜਾਂਦੀ ਆ ਜੀ ਦਿਨੋਂ ਦਿਨ ਵੀ ਕਾਨੂੰਨ ਵਿਵਸਥਾ ਕੀ ਹੈਗੀ। ਨਿੱਤ ਤਾਂ ਮਤਲਬ ਕਿਤੇ ਕਿਸੇ ਇਹਦੇ ਕੀ ਕਹਿੰਦੇ ਹੈਗੇ ਜਿਹੜੇ ਬਣੇ ਨੇਗੇ ਅੰਡਰ ਬ੍ਰਿਜ ਬਣੇ ਨੇ, ਉਹਦੇ ਵਿੱਚ ਲੁੱਟਾਂ ਖੋਹ ਹੋਈ ਜਾਂਦੀਆਂ ਨੇ। ਕਿਸੇ ਦਾ ਮੋਬਾਈਲ ਖੋਹ ਲਿਆ, ਕਿਸੇ ਕੁੜੀ ਬੁੜੀ ਨੂੰ ਬਿਠਾ ਕੇ ਕਾਰ ਦੇ ਵਿੱਚ ਉਹਦੀਆਂ ਵਾਲੀਆਂ ਲਾਹ ਲਈਆਂ ਗਾਹਾਂ ਜਾ ਕੇ। ਨਿੱਤ ਦੀਆਂ ਵਾਰਦਾਤਾਂ ਨੇ ਇਹ। ਇਹ ਤਾਂ ਮਹੀਨੇ 'ਚੋਂ ਕੋਈ ਦਿਨ ਨਹੀਂ ਹੋਊਗਾ ਵੀ ਜਿਹੜਾ ਐਂ ਲੰਘ ਜੇ। ਸਾਨੂੰ ਸੁਣਨ ਨੂੰ ਰੋਜ਼ ਮਿਲਦੀ ਹੈ ਇੱਕ ਅੱਧੀ ਵਾਰਦਾਤ ਇਹ ਜੀ। ਹਾਂ, ਹੁਣ ਵੀ ਇਹ ਨਹੀਂ ਪਤਾ ਵੀ ਉਹ ਕਿਹੋ ਜਿਹੇ ਬੰਦੇ ਨੇ, ਕੌਣ ਨੇ, ਵੀ ਜਦੋਂ ਕੋਈ ਮੇਰੇ ਵਰਗਾ ਸੱਚ ਦੀ ਆਵਾਜ਼ ਬੋਲਦਾਗਾ ਕੋਈ ਤੇ ਵੀ ਉਹਦੇ ਖਿਲਾਫ ਵੀ ਕੀ ਕਰ ਦੇਣਾ, ਇਹ ਕੋਈ ਪਤਾ ਨਹੀਂਗਾ ਵੀ ਕਿ ਜਿਹੜੇ ਜਿਹੜੇ ਹੁਣ ਉਹ ਪੂਰੇ ਹੌਸਲੇ ਵਾਲੇ ਬੰਦੇ ਹੀ ਹੋਣਗੇ ਜਿਹੜਾ ਐਡੀ ਵਾਰਦਾਤ ਇੱਕ 14 ਪਿੰਡਾਂ ਦਾ ਗ੍ਰਿਡ ਹੈਗਾ, ਉਹਦੇ ਵਿੱਚੋਂ ਚੋਰੀ ਕਰਨ ਆਏ ਆ, ਬੰਦਿਆਂ ਨੂੰ ਬੰਨ੍ਹ ਗਏ। ਤੇ ਕੋਈ ਮਾੜੀ ਮੋਟੀ ਗੱਲ ਤਾਂ ਹੈ ਨਹੀਂ, ਕਿਸੇ ਦੀ ਸ਼ਹਿ ਵੀ ਹੋ ਸਕਦੀ ਹੈਗੀ। ਵੀ ਜਾਣੀ ਦੀ ਕਹਿਣ ਦਾ ਭਾਵ ਵੀ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਇਹਨਾਂ ਨੂੰ ਨੱਥ ਪਾਈ ਜਾਵੇ ਜਾਂ ਫਿਰ ਲੋਕਾਂ ਨੂੰ ਖੁੱਲ੍ਹਾ ਦਿੱਤਾ ਜਾਵੇ, ਖੁੱਲ੍ਹੀ ਛੁੱਟੀ ਵੀ ਭਾਈ ਜਦੋਂ ਤੁਹਾਨੂੰ ਮਿਲ ਗਏ ਪਹਿਲਾਂ ਕੇਰਾਂ ਫਿਰ ਕਹਿ ਦਿੰਦੇ ਨੇ ਜਾਣੀ ਜੇ ਸਾਥੋਂ ਸੱਟ ਵੱਜ ਜੇ ਕਿਸੇ ਚੋਰ ਦੇ ਤਾਂ ਇਹ ਨਹੀਂ ਪਤਾ ਸਾਡੇ ਤੇ ਤਾਂ ਪਰਚਾ 5-7 ਪੰਚ ਸਰਪੰਚਾਂ ਤੇ ਵੀ ਦਿੱਤਾ ਜਾਵੇ। ਠੀਕ ਹੈ ਨਾ ਗੱਲ। ਫਿਰ ਇੱਕ ਗੱਲ ਹੋਰ, ਜਦੋਂ ਆਹ ਲੁੱਟਾਂ ਖੋਹਾਂ ਵਾਸਤੇ ਜਾਂ ਮਤਲਬ ਕਿਸੇ ਗੱਲ ਵਾਸਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਹਿੰਦੇ ਹਾਂ, ਉਹ ਤਾਂ ਕਹਿੰਦੇ ਸਾਡੀ ਗਿਣਤੀ ਥੋੜ੍ਹੀ ਹੈ। ਤੇ ਜਿੱਦਾਂ ਕਿਤੇ ਕਿਸਾਨਾਂ ਨੂੰ ਚੱਕਣਾ ਹੁੰਦਾ ਘਰਾਂ ਚੋਂ ਜਿਹੜੇ ਆਪਦਾ ਹੱਕ ਮੰਗਦੇ ਆ, ਸਹੀ ਆਵਾਜ਼ ਉਠਾਉਂਦੇ ਆ, ਉਦਾਂ ਹੀ ਪੁਲਿਸ ਨਿਰੀ ਇਕੱਠੀ ਹੋ ਜਾਂਦੀ ਹੈਗੀ। ਪਤਾ ਨਹੀਂ 5 ਜ਼ਿਲ੍ਹਿਆਂ ਦੀ ਹੁੰਦੀ ਆ ਕਿ 6 ਦੀ ਹੁੰਦੀ ਆ, ਉਦੋਂ ਉਹ ਕਿੱਥੋਂ ਨਫਰੀ ਆ ਜਾਂਦੀ ਆ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਕਿ 55,000 ਭਰਤੀ ਕੀਤੀ ਅਸੀਂ, ਮੁਲਾਜ਼ਮ ਪੂਰੇ ਨੇ।
ਕੋਈ ਮੁਲਾਜ਼ਮ ਪੂਰੇ ਨਹੀਂ। ਸਾਡੇ ਸਹਿਣੇ ਥਾਣੇ ਦੇ ਵਿੱਚ ਅਸੀਂ ਜਾਂਦੇ ਹੀ ਰਹਿੰਦੇ ਹਾਂ, ਸਾਡੇ ਸਰਪੰਚ ਸਾਹਿਬ ਖੜੇ ਨੇ, ਮੈਂ ਵੀ ਤਕਰੀਬਨ ਜਾਂਦਾ ਰਹਿਣਾ। 15-16 ਮੁਲਾਜ਼ਮ ਨੇ, ਉਹਨਾਂ ਚੋਂ ਕੋਈ 15 ਅਗਸਤ ਨੂੰ ਕਿਤੇ ਤੋਰਿਆ ਵਾ ਸੀ। ਕੱਲ੍ਹ ਕੁਛ ਮੁਲਾਜ਼ਮ ਸਾਡੇ ਖੰਨੇ ਸੀਗੇ, ਫੋਨ ਤੇ ਗੱਲ ਕਰੀ। ਕੱਲ੍ਹ ਸ਼ਾਮ ਨੂੰ ਸਾਡੇ 2 ਮੁਨਸ਼ੀ ਸੀ ਇਕੱਲੇ, ਮੁੱਖ ਮੁਨਸ਼ੀ ਸੀ ਦੂਜਾ ਸੀ। ਡਿਪਟੀ ਸਾਹਿਬ ਨੇ ਜਾਣਾ ਸੀਗਾ, ਕੈਂਸਲ ਕੀਤਾ ਕੱਲ੍ਹ ਸ਼ਾਮ ਨੂੰ।
ਇਹ ਤਾਂ ਫਿਰ ਥਾਣਿਆਂ ਨੂੰ ਪੈਣ ਲੱਗ ਜਾਣਗੇ ਜਿੱਦਾਂ ਗ੍ਰਿਡ 'ਚ ਪੈ ਗਏ।
ਤੇ ਫਿਰ ਗੱਲ ਮੈਂ ਉਹੀ ਕਰਦਾ ਨਾ, ਉਹ ਤਾਂ ਆਪ ਕਹਿੰਦੇ ਨੇ, ਕਹਿੰਦੇ ਸਾਨੂੰ ਵੀ ਇਸ ਗੱਲ ਦਾ ਉਹ ਹੋਇਆ ਪਿਆਗਾ ਫਿਕਰ ਵੀ ਕੋਈ ਸਾਡੇ ਥਾਣੇ 'ਚ ਹੀ ਨਾ ਵਾਰਦਾਤ ਕਰ ਜਾਣ, ਨਫਰੀ ਤਾਂ ਇੰਨੀ ਘੱਟ ਹੈਗੀ। ਉਹ ਫਿਰ ਸਾਨੂੰ ਕਹਿ ਦਿੰਦੇ ਨੇ ਹੱਥ ਬੰਨ੍ਹ ਕੇ ਵੀ ਯਾਰ ਕੀ ਕਰਕੇ ਲਿਆ, ਦੋ ਜਾਣੇ ਅਸੀਂ, ਜੇ ਕੋਈ ਰਾਪਟ ਲਿਖਾਉਣਾ ਕਿ ਅਸੀਂ ਰਾਪਟ ਲਿਖਾਂਗੇ ਕਿ ਤੁਹਾਡੇ ਉੱਥੇ ਜਾਵਾਂਗੇ, ਦੇਖਣ ਜਾਵਾਂਗੇ।
ਫਿਰ ਇਹ ਤਾਂ ਸੁਰੱਖਿਆ ਆਪਣੇ ਆਪ ਨੂੰ ਹੀ ਕਰਨੀ ਪੈਣੀ ਉਹਨਾਂ ਤੇ।
ਇਹ ਤਾਂ ਹੁਣ ਸਰਕਾਰ ਨੂੰ ਚਾਹੀਦਾ ਨਾ, ਇਹ ਤਾਂ ਸਰਕਾਰ ਨੂੰ ਚਾਹੀਦਾ ਵੀ ਜਿੱਥੇ ਕਿਤੇ ਵੀ ਵਾਰਦਾਤਾਂ ਹੁੰਦੀਆਂ ਨੇ ਉੱਥੇ ਕੋਈ ਜ਼ਿਲ੍ਹੇ ਦੇ ਵਿੱਚੋਂ ਸਪੈਸ਼ਲ ਕੋਈ ਪੁਲਿਸ ਜਾਂ ਕੋਈ ਕਿਵੇਂ ਨਾ ਕਿਵੇਂ ਕਰਕੇ ਉਹਦੀ ਗਿਣਤੀ, ਜਿਵੇਂ ਆਹ ਕਬਜ਼ਿਆਂ ਵੇਲੇ ਵਧਾਉਂਦੇ ਨੇ ਨਾ, ਵੀ ਉਸ ਤਰ੍ਹਾਂ ਹੀ ਥਾਣਿਆਂ ਦੇ ਵਿੱਚ ਵੀ ਬੰਦੇ ਦੇਣ ਵੱਧ ਤੋਂ ਵੱਧ, ਫੇਰ ਹੀ ਇਹ ਟਿਕਾਅ ਹੋਊਗਾ। ਤੇ ਜੇ ਐਂ ਕੰਮ ਧੱਕੇ ਨਾਲ ਹੀ ਸਟਾਰਟ ਰੱਖਣਾਗਾ ਤੇ ਫਿਰ ਬਾਹਲਾ ਚਿਰ ਨਹੀਂ ਚੱਲਦਾਗਾ, ਲੋਕ ਉੱਠ ਖੜਨਗੇ, ਲੋਕ ਮਤਲਬ ਸਰਕਾਰ ਦੇ ਖਿਲਾਫ ਬਹੁਤ ਜ਼ਿਆਦਾ ਰੋਸ ਦੇ ਵਿੱਚ ਨੇ ਇਸ ਗੱਲ ਬਾਬਤ ਵੀ ਚੋਰੀਆਂ, ਠੱਗੀਆਂ, ਮਾਰ ਮਰਾਈ ਤੇ ਆਪਣੇ ਜਿਹੜੇ ਹੈਗੇ ਨੇ ਧਮਕੀਆਂ, ਇਹ ਹਰ ਰੋਜ਼ ਮਤਲਬ ਕਿ ਇਹ ਵਾਰਦਾਤਾਂ ਹੁੰਦੀਆਂ ਨੇ। ਨਸ਼ਾ ਤਾਂ ਚਲੋ ਇੱਕ ਅਲੱਗ ਹੈ ਮੈਟਰ, ਨਸ਼ੇ ਦਾ ਕਰਕੇ ਲਾ ਲਓ ਜਾਂ ਕਿਵੇਂ ਵੀ, ਨਸ਼ੇ ਦੇ ਵਿੱਚ ਲੋਕ ਸਹਿਯੋਗ ਫੁੱਲ ਕਰ ਰਹੇ ਨੇ। ਹੁਣ ਨਸ਼ੇ ਦੇ ਖਿਲਾਫ ਪੂਰਾ ਫੁੱਲ ਸਹਿਯੋਗ ਪੰਚਾਇਤਾਂ ਤੇ ਲੋਕ, ਆਮ ਲੋਕ ਬਹੁਤ ਕਰ ਰਹੇ ਨੇ ਪਿੰਡਾਂ ਦੇ ਵਿੱਚ। ਤੇ ਪਰ ਸਰਕਾਰ ਨੂੰ ਮਤਲਬ ਲੋਕਾਂ ਵਾਸਤੇ ਵੀ ਕੁਛ ਨਾ ਕੁਛ ਸੋਚਣਾ ਚਾਹੀਦਾ, ਫਿਰ ਹੀ ਲੋਕ ਸਹਿਯੋਗ ਕਰਨਗੇ। ਜਿਹੜੀ ਗੱਲ ਤੇ ਸਰਕਾਰ ਗਲਤ ਆ ਉੱਥੇ ਗਲਤ ਕਹਾਂਗੇ, ਜਿੱਥੇ ਠੀਕ ਹੈ ਕੋਈ ਕੰਮ ਵਧੀਆ ਕਰਿਆ ਤਾਂ ਉਹਨੂੰ ਅਸੀਂ ਉਹਦੀ ਸ਼ਲਾਘਾ ਵੀ ਕਰਦੇ ਹਾਂ। ਇਹ ਨਹੀਂ ਅਸੀਂ ਕੋਈ ਸਰਕਾਰ ਦੇ ਅਸੀਂ ਵਿਰੋਧੀ ਨਹੀਂ ਹੈਗੇ, ਪਰ ਜਿੱਥੇ ਕੰਮ ਸਹੀ ਕਰਿਆ ਉੱਥੇ ਸਹੀ ਕਹਾਂਗੇ, ਜਿੱਥੇ ਗਲਤ ਆ ਉੱਥੇ ਗਲਤ ਕਹਾਂਗੇ।
ਬਾਈ, ਤੁਸੀਂ ਮੁਲਾਜ਼ਮ ਹੋ, ਕਿੰਨੇ ਕੁ ਪ੍ਰਬੰਧ ਸਰਕਾਰ ਨੇ ਤੁਹਾਨੂੰ ਕਰਕੇ ਦਿੱਤੇ ਹੋਏ ਆ ਇਹਨਾਂ ਗ੍ਰੇਡਾਂ ਦੇ ਵਿੱਚ, ਜਾਂ ਤੁਸੀਂ ਕਿਤੇ ਪਿੰਡਾਂ ਦੇ ਵਿੱਚ ਜਾਂਦੇ ਹੋ, ਕਿੰਨੇ ਕੁ ਪ੍ਰਬੰਧ ਆ ਸਰਕਾਰ ਵੱਲੋਂ?
ਪ੍ਰਬੰਧ ਤੁਹਾਡੇ ਸਾਹਮਣੇ ਹੀ ਨੇ ਜੀ, ਕੋਈ ਪ੍ਰਬੰਧ ਨਹੀਂ ਹੈਗਾ, ਕੋਈ ਸੇਫਟੀ ਨਹੀਂ ਹੈਗੀ ਮੁਲਾਜ਼ਮਾਂ ਦੀ। ਦਿਨ ਰਾਤ ਅਸੀਂ ਜੋਖਮ ਦੇ ਵਿੱਚ ਰਹਿੰਦੇ ਹਾਂ, ਡਰ ਕੇ ਡਿਊਟੀਆਂ ਕਰਦੇ ਹਾਂ। ਸਾਨੂੰ ਕੋਈ ਮਤਲਬ ਪ੍ਰਸ਼ਾਸਨ ਵੱਲੋਂ ਕੋਈ ਇਹ ਨਹੀਂ ਹੈਗੀ। ਆ ਤੁਸੀਂ ਦੇਖ ਸਕਦੇ ਹੋ, ਆਹ ਸ਼ੀਸ਼ੇ ਲਾ ਰੱਖੇ ਮੂਹਰੇ, ਜਿਵੇਂ ਸ਼ੋਰੂਮ ਬਣਾਇਆ ਹੋਇਆ। ਸਾਨੂੰ ਇੱਥੇ ਪੱਕਾ ਪ੍ਰਬੰਧ ਕੀਤਾ ਜਾਵੇ ਸਾਡੀ ਸੇਫਟੀ ਦਾ, ਸਾਨੂੰ ਸਿਕਿਉਰਿਟੀ ਦਿੱਤੀ ਜਾਵੇ ਤਾਂ ਕਿ ਸਾਡੇ ਮੁਲਾਜ਼ਮ ਜਿਹੜੇ ਨੇ ਬੇਖੌਫ ਹੋ ਕੇ ਆਪਣੀ ਡਿਊਟੀ ਕਰ ਸਕਣ। ਤੇ ਹੁਣ ਕਹਿਣ ਨੂੰ ਤਾਂ ਸਰਕਾਰ ਬਹੁਤ ਕੁਝ ਕਹਿੰਦੀ ਹੈ ਵੀ ਅਸੀਂ ਐਂ ਕਰਤਾ, ਬਾਹ ਕਰਤਾ। ਜੇ ਸਰਕਾਰ ਫੜਨਾ ਚਾਹੁੰਦੀ ਹੋਵੇ, ਕਿਉਂ ਨਹੀਂ ਫੜ ਸਕਦੀ? ਪਰ ਹੈ ਨਹੀਂ, ਸਰਕਾਰ ਦੇ ਪੱਲੇ ਹੈ ਹੀ ਕੁਝ ਨਹੀਂ।
ਇੱਥੇ ਕੈਮਰੇ ਵਗੈਰਾ ਲੱਗੇ ਹੋਏ ਆ? ਕਿਉਂਕਿ ਕਰੋੜਾਂ ਲੱਖਾਂ ਦਾ ਸਮਾਨ ਇੱਥੇ ਪਿਆ ਹੈ।
ਨਹੀਂ ਜੀ, ਕਿਸੇ ਵੀ ਬਿਜਲੀ ਘਰ ਦੇ ਵਿੱਚ ਕੋਈ ਕੈਮਰਾ ਨਹੀਂ ਹੈਗਾ। ਜਿੰਨੇ ਵੀ ਪੰਜਾਬ ਦੇ ਬਿਜਲੀ ਘਰ ਨੇ, ਉਹਨਾਂ ਦੇ ਵਿੱਚ ਕਿਤੇ ਕੈਮਰਾ ਨਹੀਂ ਹੈਗਾ। ਬਿਜਲੀ ਘਰ ਇਹੋ ਜਿਹੀ ਜਗ੍ਹਾ ਬਣਾਏ ਹੋਏ ਨੇ ਜਿੱਥੇ ਵੀ ਸਿਕਿਉਰਿਟੀ ਤਾਂ ਇੱਕ ਪਾਸੇ ਰਹਿ ਗਈ ਜੀ, ਸੇਫਟੀ ਵੀ ਹੈ ਨਹੀਂ। ਕੱਲਾ ਕੱਲਾ ਮੁਲਾਜ਼ਮ ਰਾਤ ਨੂੰ ਡਿਊਟੀ ਕਰਦਾ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਟਾਫ ਪੂਰਾ ਕੀਤਾ ਜਾਵੇ, ਸਿਕਿਉਰਿਟੀ ਦਿੱਤੀ ਜਾਵੇ, ਤਾਂ ਕਿ ਜਿਹੜਾ ਅਸੀਂ ਡਰ ਕੇ ਡਿਊਟੀਆਂ ਕਰਦੇ ਹਾਂ, ਉਹ ਅਸੀਂ ਆਪਣੇ ਬੇਖੌਫ ਹੋ ਕੇ ਡਿਊਟੀਆਂ ਕਰ ਸਕਣ। ਧੰਨਵਾਦ।
ਸੁਖਪੁਰਾ ਗ੍ਰਿਡ ਦੇ ਵਿੱਚ ਚੋਰਾਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਉੱਥੇ ਮੁਲਾਜ਼ਮਾਂ ਨੂੰ ਬੰਨ੍ਹ ਕੇ ਕੁੱਟਿਆ ਗਿਆ। ਇਹ ਮੁਲਾਜ਼ਮ ਸਾਡੇ ਨਾਲ ਨੇ ਜਿਨ੍ਹਾਂ ਮੁਲਾਜ਼ਮਾਂ ਦੇ ਨਾਲ ਕੁੱਟਮਾਰ ਹੋਈ ਹੈ। ਇਹ ਸਿਵਲ ਹਸਪਤਾਲ ਤਪਾ ਦੇ ਵਿੱਚ ਦਾਖਲ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਕੁਝ ਹੋਇਆ ਸੀ, ਮੌਜੂਦਾ ਸਥਿਤੀ ਜੋ ਕੀ ਸੀ ਉਸ ਟਾਈਮ?
12 ਕੁ ਵਜੇ ਟਾਈਮ ਸੀ ਜੀ। ਇੱਕ ਮੇਰੇ ਨਾਲ ਇੱਕ ਲਾਈਨਮੈਨ ਹੁੰਦਾ ਪਾਵਰ ਕੱਟ 'ਚ ਹੀ। ਮੇਰੀ ਡਿਊਟੀ ਐਸਐਸ ਡਿਊਟੀ ਆ, ਅਤੇ ਇਹ ਬਾਹਰ ਬੈਠਾ ਸੀ ਮੰਜੇ 'ਚ। ਮੈਂ ਬਾਹਰ ਦੀ ਰੇਟਿੰਗ ਲਾ ਰਿਹਾ ਸੀਗਾ ਜੀ। ਪਹਿਲਾਂ ਤਾਂ ਇਹਨੂੰ ਫੜ ਕੇ ਅੰਦਰ ਕਮਰੇ 'ਚ ਬਿਠਾ ਲਿਆ ਜੀ, ਲੱਤਾਂ ਬਾਹਾਂ ਬੰਨ੍ਹ ਕੇ ਕੁੱਟਣ ਲੱਗ ਗਏ ਇਹਨਾਂ ਨੂੰ। ਫਿਰ ਉਹ ਤੋਂ ਬਾਅਦ ਮੈਨੂੰ ਵੀ ਕੁੱਟਣ ਲੱਗ ਗਏ ਜੀ। ਫਿਰ ਉਹ ਤੋਂ ਬਾਅਦ ਪੁੱਛਣ ਲੱਗ ਗਏ ਸਮਾਨ ਕਿੱਥੇ, ਕੀ ਸਮਾਨ ਪਿਆ ਜੀ। ਮੈਂ ਕਿਹਾ ਮੈਨੂੰ ਨਹੀਂ ਪਤਾ, ਦੇਖ ਲਓ ਇੱਥੇ ਜਿਹੜਾ ਵੀ ਸਮਾਨ ਹੈ ਜੀ।
ਫਿਰ ਉਹ ਤੋਂ ਬਾਅਦ ਅਸੀਂ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਬਾਂਹ ਬੂਹ ਆਪਣੇ ਲੱਤਾਂ ਬਾਹਾਂ ਖੋਲ੍ਹਤੀ ਸੀਗੇ। ਉਹਨਾਂ ਨੂੰ ਪਤਾ ਲੱਗ ਗਿਆ ਜੀ ਕਿ ਇਹਨਾਂ ਨੇ ਆਪਦੇ ਬਾਹਾਂ ਬੂਹਾਂ ਖੋਲ੍ਹ ਲਿਆ। ਫਿਰ ਦੁਬਾਰਾ ਬੰਦੇ ਇਕੱਠੇ ਹੋ ਕੇ ਦੁਬਾਰਾ ਉੱਥੇ ਰੂਮ 'ਚ ਆ ਗਏ ਜੀ। ਫਿਰ ਉਹਨਾਂ ਨੂੰ ਫਿਰ ਬੰਨ੍ਹ ਕੇ ਕੁੱਟਣ ਫਿਰ ਲੱਗ ਗਏ ਜੀ। ਉੱਥੋਂ ਸਾਡੇ ਬੈਟਰੀਆਂ ਚੱਕ ਕੇ ਲੈ ਗਏ ਸੀ ਵੀਰੇ ਉਹ।
ਕਿੰਨੇ ਕੁ ਬੰਦੇ ਸੀਗੇ ਜਿਹਨੇ?
ਬੰਦੇ 6-7 ਸੀ ਜੀ।
ਬਾਈ ਜੀ, ਕੀ ਕੀ ਸਮਾਨ ਉਹ ਚੱਕ ਕੇ ਲੈ ਗਏ, ਕਿੰਨੀਆਂ ਕੁ ਸੱਟਾਂ ਮਾਰੀਆਂ ਤੁਹਾਨੂੰ ਉਹਨਾਂ ਨੇ?
ਸੱਟਾਂ ਦਾ ਜੀ ਪਤਾ ਨਹੀਂ ਸਾਨੂੰ ਕਿੰਨੀਆਂ ਕੁ ਵੱਜ ਮਾਰ ਗਏ ਜੀ। ਅਤੇ ਜਦੋਂ ਉਹ ਆਏ 12 ਕੁ ਦਾ ਟਾਈਮ ਸੀਗਾ ਸਰ, ਉਹਨਾਂ ਦੇ ਮੂੰਹ ਬੰਨੇ ਹੋਏ ਸੀਗੇ ਜੀ ਅਤੇ ਪੈਰਾਂ 'ਚ ਕੁਛ ਨਹੀਂ ਸੀ, ਆਵਾਜ਼ ਕੋਈ ਨਹੀਂ ਕਰੀ ਅਤੇ ਉਹਨਾਂ ਨੇ ਮੈਨੂੰ ਰੁਮਾਲ ਜਿਹਾ ਸੰਘਾਤਾ ਜੀ ਅਤੇ ਮੈਂ ਬੇਹੋਸ਼ ਹੋ ਗਿਆ ਜੀ। ਉਹ ਤੋਂ ਬਾਅਦ ਮੈਨੂੰ ਸੁਰਤ ਨਹੀਂ ਰਹੀ।
ਨਸ਼ਾ ਦਿੱਤਾ ਗਿਆ ਕੋਈ?
ਹਾਂ ਜੀ। ਅਤੇ ਉਹ ਤੋਂ ਬਾਅਦ ਜਦੋਂ ਮੈਨੂੰ ਸੁਰਤ ਖੁੱਲ੍ਹੀ, 2 ਘੰਟੇ ਬਾਅਦ ਅੱਖ ਖੁੱਲ੍ਹੀ, ਮੈਂ ਬੰਨਿਆ ਪਿਆ ਸੀਗਾ ਜੀ। ਮੇਰੇ ਹੱਥ ਬਾਹਾਂ ਬੰਨੀਆਂ ਸੀ, ਲੱਤਾਂ ਬੰਨ੍ਹਤੇ ਸੀ ਉਹਨਾਂ ਨੇ। ਅਤੇ ਉਹ ਤੋਂ ਬਾਅਦ ਉਹਨੂੰ ਪਤਾ ਲੱਗ ਗਿਆ ਵੀ ਇਹ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਨੇ ਫੇਰ ਦੁਬਾਰਾ ਰੁਮਾਲ ਜਿਹਾ ਸੰਘਾਇਆ ਮੈਨੂੰ, ਫੇਰ ਬੰਨ੍ਹਤਾ ਜੀ। ਫਿਰ ਉਹ ਤੋਂ ਬਾਅਦ ਇਹਨੂੰ ਕੁੱਟੀ ਮਾਰੀ ਗਏ, ਪਤਾ ਨਹੀਂ ਕਿਵੇਂ ਕਰਿਆ, ਮੈਨੂੰ ਨਹੀਂ ਪਤਾ ਜੀ। ਮੈਨੂੰ ਤਾਂ ਬਸ ਬੇਹੋਸ਼ ਹੀ ਰੱਖਿਆ ਉਹਨਾਂ ਨੇ। ਅਤੇ ਉਹ ਤੋਂ ਬਾਅਦ ਬੈਟਰੀਆਂ ਚੋਰੀ ਕਰਕੇ ਲੈ ਗਏ ਜੀ, ਗ੍ਰਿਡ ਦਾ ਮੋਬਾਇਲ ਲੈ ਗਏ, ਇੱਕ ਮੇਰਾ ਮੋਬਾਇਲ ਲੈ ਗਏ ਜੀ।
ਤੁਹਾਡਾ ਮੋਬਾਈਲ ਵੀ ਖੋਹ ਕੇ ਲੈ ਗਏ?
ਮੋਬਾਇਲ ਵੀ ਚੱਕ ਲਈ ਜੀ ਉਹਨਾਂ ਨੇ ਪਹਿਲੀ ਸ਼ਾਮ 'ਤੇ ਜੀ ਮੋਬਾਇਲ ਤਾਂ ਸਾਡੇ, ਜਦੋਂ ਬੇਹੋਸ਼ ਹੋ ਗਏ ਤੇ ਉਹਦੀ ਸ਼ਾਮ 'ਤੇ ਜੀ। ਅਤੇ ਘੱਟੋ ਘੱਟ 100 ਬੈਟਰੀ ਸੀ ਜੀ ਜਿਹੜੀ ਉਹ ਲੈ ਗਏ ਜੀ। ਅਤੇ ਅਸੀਂ ਤਾਂ ਇੱਕ ਜਾਨ ਬਚਾ ਕੇ ਮਸਾਂ ਨਿਕਲਿਆ ਜੀ 4:30 ਵਜੇ, 4:30 ਵਜੇ ਉਹ ਚਲੇ ਗਏ ਸੀਗੇ।
ਕੋਈ ਪਛਾਣ ਵਗੈਰਾ ਉਹਨਾਂ ਦੀ ਵੀ ਕੌਣ ਸੀ ਜਾਂ ਕਿਵੇਂ?
ਉਹਨਾਂ ਦੀ ਕੋਈ ਪਛਾਣ ਨਹੀਂ ਆਈ ਜੀ। ਇੱਕ ਦੇ ਜੀਨ ਦੀ ਪੈਂਟ ਪਾਈ ਹੋਈ ਸੀ, ਦੋ ਦੇ ਕੈਂਪਰੇ ਮਾਰਦੇ, ਲਾਈਟ ਉਹਨਾਂ ਨੇ ਬੰਦ ਕਰਕੇ ਸਾਨੂੰ ਰੱਸੇ ਨਾਲ ਬੰਨ੍ਹਦੇ ਸੀਗੇ।
ਮਤਲਬ ਇੰਨੇ ਬੇਖੌਫ ਸੀ ਕਿ ਲਾਈਟ ਵੀ ਬੰਦ ਕਰਤੀ ਸਾਰਾ ਸਿਸਟਮ।
ਲਾਈਟ ਵੀ ਬੰਦ ਕਰਤੀ, ਪਛਾਣ ਨਾ ਲੈਣ, ਮੂੰਹ ਬੰਨੇ ਹੋਏ ਤੇ ਸਰ ਉਹਨਾਂ ਦੇ। ਅਤੇ ਉਹਨਾਂ ਨੇ ਫੱਟੀ ਫੁੱਟੀ ਕਦੋਂ ਮਾਰੀ ਮੈਨੂੰ ਕੋਈ ਨਹੀਂ ਪਤਾ ਲੱਗਿਆ ਜੀ। ਆਹ ਮੈਨੂੰ ਤੜਕੇ ਆਈ ਆ ਸੋਜ ਆਹ ਅੱਖ 'ਤੇ ਆਈ ਹੈ ਜੀ।
ਕਿਉਂਕਿ ਆਮ ਬੰਦਾ ਤਾਂ ਗ੍ਰਿਡ ਦੇ ਵਿੱਚ ਜਾਣ ਤੋਂ ਵੀ ਡਰਦਾ ਯਾਰ, ਕਿਤੇ ਕਰੰਟ ਨੂੰ ਹੱਥ ਨਾ ਲੱਗ ਜੇ ਜਾਂ ਤਾਰ ਨੂੰ ਹੱਥ ਨਾ ਲੱਗ ਜੇ। ਫਿਰ ਇੰਨੇ ਬੇਖੌਫ ਸੀ ਕਿ ਸਿੱਧਾ ਆ ਕੇ ਬੈਟਰੀ ਨੂੰ ਹੱਥ ਪਾ ਲਿਆ।
ਉਹਨਾਂ ਦਾ ਨਸ਼ਾ ਬਹੁਤ ਜ਼ਿਆਦਾ ਕੀਤਾ ਹੋਇਆ ਸੀ, ਉਹਨਾਂ ਨੂੰ ਕੁਛ ਨਹੀਂ ਪਤਾ ਸੀਗਾ ਜੀ। ਉਹਨਾਂ ਕੋਲੇ ਕਹਿੰਦੇ ਕਾਟਰ ਕੁੱਟਰ ਸਾਡੇ ਜਿੰਦੇ ਟਰੰਕ ਤੋੜੇ ਜੀ, ਉਹਦੇ ਚਾਬੀਆਂ ਪਾਨੇ ਰੱਖੇ ਹੋਏ ਸਾਡੇ ਸੁੱਚਾਂ ਦੇ ਕੰਮ ਕਰਨ ਵਾਸਤੇ। ਅਤੇ ਬਾਕੀ ਉਹਦੇ ਮੇਰਾ ਲੀੜਾ ਕੱਪੜਾ ਪਿਆ ਸੀਗਾ ਜੀ, ਅਤੇ ਉਹਨਾਂ ਨੇ ਜਿੰਦੇ ਤੋੜ ਤੇ ਕਾਟਰ ਉਹਨਾਂ ਦੇ ਕੋਲੇ ਸੀ, ਸਾਡੇ ਤਿੰਨ ਚਾਰ ਟਰੰਕ ਪਏ ਨੇ ਜੀ ਉੱਥੇ, ਉਹ ਸਾਰੇ ਤੋੜ ਕੇ ਜਿਹੜਾ ਮਾੜਾ ਮਾੜਾ ਸਮਾਨ ਹੱਥ ਲੱਗਿਆ ਲੈ ਗਏ।
ਤੁਸੀਂ ਦੋ ਹੀ ਮੁਲਾਜ਼ਮ ਸੀ ਉੱਥੇ ਗ੍ਰਿਡ?
ਦੋ ਹੀ ਹੁੰਦੇ ਆ ਜੀ, ਹਾਂ। ਇੱਕ ਲਾਈਨਮੈਨ ਹੁੰਦਾ ਸੁੱਚਾਂ ਕੱਟਣ ਵਾਸਤੇ ਜੀ, ਇੱਕ SSA ਹੁੰਦਾ ਰੀਡਿੰਗਾਂ ਭਰਨ ਵਾਸਤੇ ਜੀ।
ਠੀਕ ਹੈ, ਬਾਕੀ ਸਾਰੀ ਗ੍ਰਿਡ ਖਾਲੀ ਸੀ।
ਖਾਲੀ ਸੀ ਜੀ।